ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਸੁਰਿੰਦਰਪਾਲ ਸਿੰਘ। ਤੇ ਜਿਵੇਂ ਕਬੱਡੀ ਬਾਰੇ ਗੱਲ ਚੱਲਦੀ ਹੈ ਵੀ ਜਿਹੜੀ ਕਬੱਡੀ ਹੈ ਇਹ ਪੰਜਾਬ ਦੀ ਬਹੁਤ ਮਸ਼ਹੂਰ ਖੇਡ ਹੈਗੀ ਹੈ, ਤੇ ਕਬੱਡੀ ਵਿੱਚ ਸਮੇਂ-ਸਮੇਂ ਤੇ ਜਿਵੇਂ ਬਦਲਾਅ ਆਏ, ਕਬੱਡੀ ਵਿੱਚ ਨਸ਼ਿਆਂ ਦੀ ਵੀ ਗੱਲ ਚੱਲਦੀ ਹੈ ਵੀ ਨਸ਼ੇ ਕਰਕੇ ਨੌਜਵਾਨ ਖੇਡਦੇ ਆ। ਤੇ ਪੁਰਾਣੇ ਖਿਡਾਰੀਆਂ 'ਚ ਕਿਸ ਤਰ੍ਹਾਂ ਦਾ ਮਾਹੌਲ ਸੀਗਾ, ਇਹ ਸਾਰੀਆਂ ਅਸੀਂ ਗੱਲਬਾਤਾਂ ਕਰਾਂਗੇ ਕਬੱਡੀ ਬਾਰੇ। ਸਾਡੇ ਨਾਲ ਨੇ ਸਰਦਾਰ ਜਗਸੀਰ ਸਿੰਘ ਸੀਰਾ, ਤੇ ਜਿਹੜਾ ਲੰਮਾ ਸਮਾਂ ਇਹ ਕਬੱਡੀ ਖੇਡਦੇ ਰਹੇ, ਤੇ ਉਦੋਂ ਕਿਸ ਤਰ੍ਹਾਂ ਦਾ ਮਾਹੌਲ ਸੀਗਾ, ਸਾਰੀ ਗੱਲਬਾਤ ਕਰਾਂਗੇ। ਸਵਾਗਤ ਕਰਦੇ ਹਾਂ।
ਸਤਿ ਸ੍ਰੀ ਅਕਾਲ ਜੀ।
ਅੱਛਾ, ਸਭ ਤੋਂ ਪਹਿਲਾਂ ਤਾਂ ਇਹੀ ਹੈ ਵੀ ਕਬੱਡੀ ਦੀ ਸ਼ੁਰੂਆਤ ਕਿੱਥੋਂ ਕਰੀ ਤੁਸੀਂ?
ਮੈਂ 13 ਕੁ ਸਾਲ ਦਾ ਸੀ, ਛੋਟੇ ਆਪਣੇ 75 ਚ ਟੂਰਨਾਮੈਂਟ ਹੋਏ ਸੀ।
1975 ਚ? ਅੱਛਾ।
ਹਾਂ, ਜਗਰਾਜ ਮਾਸਟਰ ਅੱਗੇ ਨੇ ਕਰਾਏ ਸੀ। ਉਸ ਤੋਂ ਬਾਅਦ ਫਿਰ ਬੱਚੇ ਵੀ ਖੇਡਣ ਲੱਗ ਜਾਂਦੇ ਬਾਅਦ ਚ। ਬਸ ਉੱਥੋਂ ਸ਼ੁਰੂਆਤ ਹੋ ਗਈ।
ਅੱਛਾ, ਤੁਸੀਂ ਉਦੋਂ 13 ਸਾਲ ਦੇ ਖੇਡਣ ਲੱਗ ਗਏ?
ਖੇਡਣ ਲੱਗ ਗਏ, ਹਾਂ, ਬੱਚਿਆਂ ਨੂੰ, ਵੀ ਬੱਚੇ ਖੇਡਣ ਲੱਗ ਜਾਂਦੇ ਮਗਰ ਟੂਰਨਾਮੈਂਟ ਤੋਂ ਬਾਅਦ। ਅੱਛਾ। ਹਾਂ, ਫਿਰ ਜਰਨੈਲ ਜਿਹੜਾ ਛਾਉਣੀ ਚ ਲੱਗਿਆ ਹੈਗਾ, ਤੇ ਉਹ 42 ਕਿਲੋ ਭਾਰ ਸੀ ਉਹਦੇ ਚ। ਅੱਛਾ। ਇੱਥੇ ਸਕੂਲ ਚ ਅਸੀਂ ਬੈਠੇ ਕੰਧ ਤੇ, ਮੈਂ ਤੇ ਮਾਨ ਸਿੰਘ। ਤੇ ਕਹਿੰਦਾ ਖੇਡੀਏ, ਹੁਣ ਉਹ ਪੁਰਾਣਾ ਖਿਡਾਰੀ 75 ਚ ਖੇਡਿਆ ਸੀ ਉਹ। ਤੇ ਮੈਂ ਤਾਂ ਉਹਨੂੰ ਭੱਜਣ ਹੀ ਨਾ ਦਿੱਤਾ। ਫਿਰ ਦੂਜੇ ਦਿਨ ਅਸੀਂ ਟੂਰਨਾਮੈਂਟ ਸੀ ਵਿਰਕ ਕਲਾਂ।
ਉਦੋਂ ਕਿੰਨੀ ਉਮਰ ਤੁਹਾਡੀ?
ਉਦੋਂ ਤੇ 14, 13, 14 ਸਾਲ ਦੀ।
14 ਸਾਲ ਦੇ। ਹਾਂ। ਤੁਸੀਂ ਲਾ ਲਿਆ ਜੱਫਾ?
ਹਾਂ, ਭੱਜਣ ਨਹੀਂ ਦਿੱਤਾ ਮੈਂ, ਇਹਨੂੰ ਵੀ ਨਹੀਂ ਭੱਜਣ ਦਿੱਤਾ, ਨਾਲੇ ਪੁਰਾਣਾ ਖੇਡਦਾ ਸੀ। ਅੱਛਾ। ਤੇ ਤੀਜੇ ਸਾਲ ਆ ਫਿਰ ਮੈਂ ਘੋੜੇ ਨੂੰ ਨੌ ਜੱਫੇ ਲਾ ਤੇ ਲਗਾਤਾਰ।
ਕਿਹੜੇ ਪਿੰਡ ਲਾਈ ਜੀ?
ਪਿੰਡ ਹੀ ਇਹਦੇ।
ਇਹਦੇ ਪਿੰਡ ਹੀ।
ਹਾਂ।
ਇਹ ਪੂਰਾ ਨਾਂ ਕੀ ਸੀ? ਇਹ ਕਾਫੀ ਮਸ਼ਹੂਰ ਕਬੱਡੀ ਖਿਡਾਰੀ ਸੀ ਨਾ?
ਸੁਖਦੇਵ ਸਿੰਘ ਘੋੜਾ।
ਘੋੜਾ, ਸੁਖਦੇਵ ਸਿੰਘ ਘੋੜਾ। ਇਹ ਰੇਡਰ ਸੀਗੇ ਜੀ?
ਇਹ ਰੇਡਰ ਸੀ।
ਤੁਸੀਂ ਨੌ ਜੱਫੇ ਲਾਏ ਹੈਂ?
ਹਾਂ, ਇੱਕ ਸੋਮੀ ਨੇ ਲਾਇਆ। ਅੱਛਾ। ਪਹਿਲਾ ਜੱਫਾ। ਅੱਛਾ। ਨੌ ਫਿਰ ਮੈਂ ਲਾਇਆ।
ਅੱਛਾ, ਉਦੋਂ ਤੁਸੀਂ ਕਿੰਨੇ ਕਿਲੋ ਭਾਰ?
ਅੱਠਵੀਂ ਚ ਪੜ੍ਹਦਾ ਸੀ ਮੈਂ।
ਹੈਂ?
ਅੱਠਵੀਂ ਚ।
ਅੱਠਵੀਂ ਚ। ਕਿੰਨੇ ਕਿਲੋ ਭਾਰ ਸੀਗੇ ਉਦੋਂ?
ਉਦੋਂ ਮੇਰੇ ਥੋੜੇ ਭਾਰ ਸੀ, 48 ਕਿਲੋ ਭਾਰ।
48 ਕਿਲੋ ਵਾਲਾ ਨਾ।
ਹਾਂ।
ਫਿਰ ਅੱਗੇ ਕਿਵੇਂ ਚੱਲਦਾ ਗਿਆ, ਕਿੰਨੇ ਕਿੰਨੇ ਚ ਖੇਡੇ ਤੁਸੀਂ?
ਅਸੀਂ 62 ਤੱਕ ਖੇਡੇ।
62।
ਵਜ਼ਨ ਓਪਨ ਵੀ ਖੇਡ ਲੈਂਦੇ ਸੀ ਅਸੀਂ।
ਅੱਛਾ।
ਹਾਂ।
ਤੇ ਜ਼ਿਆਦਾ ਤੁਸੀਂ ਸਟਾਪਰ ਸੀਗੇ?
ਹਾਂ ਜੀ, ਹਾਂ, ਜਾਫੀ ਸੀ। ਰੇਡਰ ਹੈਗੇ ਸੀ, ਰੇਡਰ ਸੂਬਾ 15 ਸਾਲਾਂ ਬਾਅਦ ਤਿਆਰ ਹੋਇਆ।
ਤੁਹਾਡੇ ਤੋਂ 15 ਸਾਲ ਤੇ ਸੂਬਾ ਸਿੰਘ ਚਹਿਲ ਤੁਹਾਡੇ ਬਾਅਦ ਆਏ।
ਹਾਂ, ਬਹੁਤ ਬੱਚੇ ਤਿਆਰ ਕੀਤੇ ਮੈਂ।
ਅੱਛਾ।
ਹਾਂ, ਤੇ ਸਾਰੇ ਕਾਮਯਾਬ ਹੀ ਰਹੇ ਕੁੱਲ ਮਿਲਾ ਕੇ।
ਅੱਛਾ, ਅੱਛਾ। ਹੋਰ ਕਾਫੀ ਟੀਮ ਸੀ ਇੱਥੇ ਬੱਲੂਆਣੇ ਦੀ।
ਹਾਂ।
ਤੇ ਉਦੋਂ ਕਿਸ ਤਰ੍ਹਾਂ ਦਾ ਮਾਹੌਲ ਸੀਗਾ? ਜਿਵੇਂ ਹੁਣ ਤਾਂ ਪਿਛਲੇ ਸਮੇਂ ਦਾ ਕਾਫੀ ਮਹਿੰਗੇ ਟੂਰਨਾਮੈਂਟ।
ਹਾਂ, ਉਦੋਂ ਤਾਂ ਕੁਛ ਨਹੀਂ ਸੀ, ਆਹ ਤੌਲੀਏ ਦੇ ਦਿੰਦੇ ਸੀ, ਬਰਤਨ ਦੇ ਦਿੰਦੇ ਸੀ, ਟਰਾਫੀਆਂ ਦੇ ਦਿੰਦੇ ਲੱਕੜ ਦੀਆਂ। ਅੱਛਾ। ਤੇ ਬਲਾੜ ਮੈਂ ਅਸੀਂ ਲਗਾਤਾਰ ਕੰਟੀਨਿਊ 13 ਸਾਲ ਇਹ ਜਿੱਤ ਗਏ।
ਬੱਲੂਆਣੇ ਟੀਮ।
ਬੱਲੂਆਣੇ।
ਬਲਾੜ ਮੈਂ ਹੈ ਜੀ?
ਹਾਂ, ਹਾਂ, ਲਗਾਤਾਰ 13 ਸਾਲ।
ਕਿੰਨਾ ਵਜ਼ਨ?
ਸਾਰੀਆਂ ਜਿੱਤ ਲੈਂਦੇ ਸੀ।
ਸਾਰੇ ਹੀ?
ਹਾਂ, 50 ਤੋਂ ਲਾ ਕੇ ਤੇ 62 ਤੱਕ।
ਅੱਛਾ ਜੀ।
ਹਾਂ, ਖਾਲੀ ਓਪਨ ਛੱਡਦੇ ਸੀ।
ਕੱਲੇ ਓਪਨ।
ਹਾਂ।
ਤੇ ਉਦੋਂ ਓਪਨ ਦੀ ਕਿਹੜੀ ਟੀਮ ਤੁਹਾਡੇ ਮਸ਼ਹੂਰ ਜੀ ਕਿਹਦੀ ਸੀਗੀ ਜ਼ਿਆਦਾ?
ਉਹ ਤਾਂ ਪਿੰਡ ਪਿੰਡ ਦੀਆਂ ਹੁੰਦੀਆਂ ਸੀਗੀਆਂ।
ਅੱਛਾ, ਪਿੰਡ ਪਿੰਡ ਦੇ।
ਹਾਂ।
ਜਦੋਂ ਅਕੈਡਮੀ ਅਕੂਡਮੀ ਵਾਲਾ ਸਿਸਟਮ
ਹਾਂ, ਨਹੀਂ, ਨਹੀਂ, ਅਕੈਡਮੀ ਨਹੀਂ ਸੀ ਉਦੋਂ, ਜਿਵੇਂ ਦੋਦੇ ਵਾਲੇ ਹੋ ਗਏ, ਸਵਾਦਾਂ ਵਾਲੇ ਹੋ ਗਏ, ਜੈਤੋ ਵਾਲੇ ਹੋ ਗਏ, ਗੋਰੇ ਵਰਗੇ। ਇਹ ਹੁੰਦੇ ਸੀ ਨਾ, ਉਦੋਂ ਨਸ਼ੇ ਨਹੀਂ ਸੀ ਨਾ।
ਹਾਂ, ਜੇ ਜਾਫੀ ਵੀ ਰਹੇ ਹੋ ਵੀ ਇੱਕ ਜਿਵੇਂ ਮੈਨ ਆਫ the match ਕਹਿ ਜਾਂਦੇ ਵੀ।
ਉਦੋਂ ਪਿੰਡ ਪਿੰਡ ਦੀਆਂ ਹੁੰਦੀਆਂ। ਹਾਂ, ਤੇ ਮੈਂ ਆਲ ਰਾਊਂਡਰ ਹੀ ਸੀਗਾ ਸੂਬੇ ਤੋਂ ਪਹਿਲਾਂ। ਅੱਛਾ। ਰੇਡ ਵੀ ਮਾਰਦਾ ਸੀ।
ਹਾਂ।
ਤੇ ਜਾਫ ਵੀ ਕਰਦੇ ਸੀ। ਵੈਸੇ ਤਾਂ ਜਾਫ 'ਚ ਜਿੱਤ ਜਾਂਦੇ ਸੀ, ਜਿੰਨੇ ਕੁ ਰੇਡਰ ਭੱਜਿਆ ਹੁੰਦਾ ਸੀਗਾ, ਓਨੇ ਕੁ ਨੰਬਰਾਂ ਜਿੱਤ ਜਾਂਦੇ ਸੀ। ਜਾਫ 'ਚ ਤਾਂ ਮੁੜਦੇ ਨਹੀਂ ਸੀ ਕੋਈ।
ਵੱਡੇ ਤੋਂ ਵੱਡਾ ਇਨਾਮ ਕੀ ਦਿੰਦੇ ਸੀਗੇ ਜੀ?
ਕੱਲੀ ਆਹ ਲੱਕੜ ਦੀ ਟਰਾਫੀ।
ਅੱਛਾ।
ਜਦੋਂ ਮੁੜ ਕੇ ਬਾਅਦ ਵਿੱਚ 62 ਕਿਲੋ ਦਾ 3500 ਇਨਾਮ ਹੁੰਦਾ ਸੀ, 3000, 3500।
ਹਾਂ।
ਲਾਸਟ ਜੇ ਤੇ।
ਹਾਂ, ਹਾਂ, ਹਾਂ। ਤੇ ਤੁਸੀਂ ਛੱਡੀ ਕਦੋਂ ਆ ਖੇਡਣੀ?
ਮੈਂ 96 ਛੱਡੀ ਆ ਜਦੋਂ ਮੇਰੇ ਘਰ ਦੀ ਡੈਥ ਹੋਈ।
ਅੱਛਾ, 96 ਚ ਕਾਫੀ ਸਾਲ ਖੇਡੇ ਫਿਰ ਨਾ।
ਹਾਂ।
ਤੇ ਜਦੋਂ ਤੁਸੀਂ ਖੇਡਦੇ ਹੈਂ?
ਚੱਲਦੀ ਗੇਮ ਛੱਡੀ ਸੀ। ਚੱਲਦੀ ਛੱਡੀ ਹੈ ਨਾ।
ਉਦੋਂ 62 ਖੇਡਦੇ ਸੀ?
ਹਾਂ, ਚੱਲਦੀ ਗੇਮ ਛੱਡਣੀ ਪਈ ਫਿਰ ਨਾ।
ਅੱਛਾ।
ਹਾਂ, ਤਿੰਨ ਬੱਚੇ ਸੀ, ਫੇਰ ਵੀ ਖੇਡਦਾ ਰਿਹਾ ਮੈਂ। ਕਿਉਂ, ਸਮਾਂ ਮਿਲਦਾ ਸੀ ਨਾ ਖੇਡਣ ਦਾ, ਆਹ ਚੀਜ਼ ਸੀ।
ਅੱਛਾ, ਜਦੋਂ ਖੇਡਦੇ ਸੀਗੇ, ਉਦੋਂ ਕਿਸ ਤਰ੍ਹਾਂ ਦਾ ਮਾਹੌਲ ਸੀਗਾ, ਕਬੱਡੀ ਬਾਰੇ ਕਿਸ ਤਰ੍ਹਾਂ ਸੀ?
ਕਬੱਡੀ ਦੇ ਬਹੁਤ ਵਧੀਆ ਮਾਹੌਲ ਸੀ ਤੇ ਹੁਣ ਤਾਂ ਓਨੇ ਮੁੰਡੇ ਤਕੜੇ ਨਹੀਂ ਜਿੰਨੇ ਪਹਿਲਾਂ ਤਕੜੇ ਹੁੰਦੇ ਸੀ। ਅੱਛਾ। ਹਰ ਮੈਚ ਟਾਈਟ ਹੀ ਹੁੰਦਾ ਸੀ।
ਹੈਂ?
ਹੁਣ ਤਾਂ ਓਨੇ ਮੁੰਡੇ ਤਕੜੇ ਨਹੀਂ। ਉਦੋਂ ਹਰ ਮੈਚ ਟਾਈਟ ਹੀ ਲੱਗਦਾ ਸੀ। ਅੱਛਾ। ਹਾਂ, ਐਂ ਨਹੀਂ ਵੀ ਹਲਕਾ ਜਿਹਾ ਮੈਚ ਲੱਗ ਗਿਆ।
ਪੂਰਾ ਤਕੜਾ ਮੈਚ।
ਪੂਰੇ ਤਕੜੇ ਮੁੰਡੇ ਖੁਰਾਕਾਂ ਖਾਂਦੇ ਸੀ, ਪੂਰੇ ਤਕੜੇ ਮੈਚ ਲੱਗਦੇ ਸਾਡੇ। ਹਾਂ, ਗੱਲ ਕਰ ਆਪਣੀ ਟੀਮ ਬਹੁਤ, ਆਪਣੇ ਏਰੀਏ ਦੀਆਂ ਚਾਰ ਟੀਮਾਂ ਤਕੜੀਆਂ ਸੀ 62 ਕਿਲੋ ਦੀਆਂ, ਬੱਲੂਆਣਾ, ਜੈਤੋ ਤੇ ਭੁੱਚੋ ਖੁਰਦ ਤੇ ਮੰਡੀ ਖੁਰਦ। ਮੰਡੀ ਕਲਾਂ ਸੀ, ਭੈਣੀ ਖੁਰਦ ਸੀ, ਹਾਂ।
ਅੱਛਾ, ਚਾਰ ਟੀਮਾਂ ਤਕੜੀਆਂ।
ਚਾਰੀਆਂ 62 ਕਿਲੋ ਦੀਆਂ ਚਾਰੇ ਟੀਮਾਂ ਤਕੜੀਆਂ ਸੀ। ਇਹਦੇ ਵਿੱਚੋਂ ਬੱਲੂਆਣਾ ਤਕੜਾ ਸੀ ਇਹਨਾਂ ਚੋਂ।
ਅੱਛਾ ਜੀ।
ਇਹ ਹਰਾਉਂਦਾ ਸੀ ਇਹਨਾਂ ਨੂੰ।
ਅੱਛਾ।
ਤਿੰਨਾਂ ਨੂੰ। ਇੱਥੇ ਘੁੱਦੇ ਚਾਰੇ ਇਕੱਠੀਆਂ ਹੋ ਗਈਆਂ, ਚਾਰੇ ਫਿਰ ਹਰਾ।
ਪਟਾਕੇ ਪਏ।
ਹਾਂ, ਨਾਲੇ ਅਸੀਂ ਅਣਤਿਆਰੀ ਤੋਂ। ਅੱਛਾ। ਅਸੀਂ ਤਿਆਰੀ ਨਹੀਂ ਸੀ, ਉਹ ਇੱਕ ਬੰਦਾ ਹੁਣ 6 ਮਹੀਨੇ ਖੇਡੀ ਜਾਂਦਾ, ਹਾਂ। ਅਸੀਂ 6 ਮਿੰਟ ਵੀ ਨਹੀਂ ਖੇਡੇ। ਫੇਰ ਵੀ ਹਰਾਉਂਦੇ ਸੀ।
ਤਿਆਰੀ ਹੋ ਕਿਵੇਂ ਸੀ ਕਿ ਕਿਵੇਂ?
ਛੱਡੀ ਬੈਠੇ ਸੀ ਉਹ।
ਅੱਛਾ।
ਵਿੱਚ ਦੀ ਛੱਡ ਦਿੰਦੇ ਸੀ।
ਵਿੱਚ ਛੱਡ ਦਿੰਦੇ ਸੀ।
ਹਾਂ, ਮੀਂਹ ਜਿਹਾ ਪੈ ਕੇ ਹਟਿਆ ਇੱਥੇ, ਵੀ ਹਰਦਾਣਾ ਇੱਥੇ ਟਰਾਲੀ ਲੈ ਨਾ ਦਰਵਾਜ਼ੇ ਹੁੰਦੀ ਸੀ। ਤੇ ਇੱਥੇ ਲਾ ਲਈ ਤੇ ਮੈਂ ਜਾਂਦਾ ਡਿਊਟੀ। ਤੇ ਇੱਥੇ ਮੈਨੂੰ ਕਹਿੰਦੇ, "ਚੱਲ।" ਹਾਂ। ਮੈਂ ਕਿਹਾ, "ਤਿਆਰੀ ਤੂਰੀ ਤਾਂ ਹੈ ਨਹੀਂ।" ਕਹਿੰਦੇ, "ਕੁਛ ਨਹੀਂ ਹੁੰਦਾ ਗਾ।"
ਕਿੰਨੀ ਉਮਰ ਸੀ ਉਦੋਂ ਤੁਹਾਡੀ?
ਮੈਂ ਬਾਲ ਬੱਚਿਆਂ ਵਾਲੀ ਸੀ। ਹਾਂ, ਬਸ ਤਕਨੀਕ ਦੇ ਸਿਰ ਤੇ ਹੀ ਜਿੱਤੀ ਜਾਂਦੇ।
ਤਕਨੀਕ ਦੇ ਸਿਰ ਤੇ। ਉਦੋਂ ਫਿਰ ਜਿਵੇਂ ਕਬੱਡੀ ਖੇਡਦੇ ਸੀ ਨੌਜਵਾਨ, ਜਿਵੇਂ ਅੱਜ ਕੱਲ੍ਹ ਹੋਰ ਸਾਰੇ ਗੇਮਾਂ ਜਾਂ ਕਬੱਡੀ 'ਚ ਲਾ ਲਓ ਵੀ ਕਾਫੀ ਬੱਚੇ ਨੌਜਵਾਨ ਜਿਹੜੇ ਭਰਤੀ ਹੋ ਜਾਂਦੇ, ਉਦੋਂ ਕੋਈ ਚੱਲੀ ਗੱਲਬਾਤ, ਕੋਈ ਅਫਸਰ ਨੇ ਕਿਹਾ ਹੋਵੇ ਜਾਂ ਸਰਕਾਰ ਨੇ?
ਇੱਕ ਭੁੱਲਰ ਸੀਗਾ ਇੱਥੇ, ਅਮਰੀਕ ਸਿੰਘ ਭੁੱਲਰ। ਹਾਂ, ਤਲਵੰਡੀ ਸਾਬੋ ਤੋਂ। ਉਹ ਸਾਨੂੰ ਇੱਥੋਂ ਆਪਣੇ ਟੂਰਨਾਮੈਂਟ ਹੋਏ ਜਦੋਂ ਡੀਐਸਪੀ ਸੀ।
ਡੀਐਸਪੀ ਸੀ ਕਿ ਕੌਣ? ਅੱਛਾ, ਅੱਛਾ।
ਇੱਥੋਂ ਲੈ ਕੇ ਗਿਆ ਸਪੈਸ਼ਲ ਉੱਥੇ। ਅੱਛਾ। ਤੇ ਉੱਥੇ ਭਰਤੀ ਸੀ ਪੁਲਿਸ ਦੀ। ਅੱਛਾ। ਦੰਗਲ ਬੋਲਦੇ, ਦੰਗਲ ਸੀਗਾ। ਕੁਸ਼ਤੀਆਂ ਸੀਗੀਆਂ ਤੇ ਭਲਵਾਨ ਭਰਤੀ ਕਰਨੇ ਸੀਗੇ। ਅੱਛਾ। ਤੇ ਪੰਜਾਬ ਤੇ ਹਰਿਆਣੇ ਦੀਆਂ ਸਾਰੀਆਂ ਟੀਮਾਂ, ਮਤਲਬ ਕੋਈ ਵੀ ਖੇਡ ਸਕਦਾ ਸੀ ਕਿਸੇ ਨਾਲ ਵੀ। ਅੱਛਾ। ਤੇ ਅਸੀਂ ਸਾਰੇ ਪੰਜਾਬ ਤੇ ਹਰਿਆਣੇ ਦੇ ਸਾਰੇ ਖਿਡਾਰੀ ਹਰਾ ਤੇ ਪੰਜਾਂ ਨੇ।
ਅੱਛਾ ਜੀ।
ਹਾਂ।
ਕਿ ਕੌਣ ਕੌਣ ਗਏ ਸੀ?
ਘੈਂਟ ਸੀ, ਸੂਬਾ ਸੀ, ਮੈਂ ਸੀ, ਸੋਮੀ ਸੀ, ਗੰਮਾ ਸੀ ਤੇ ਬੁੜਾ। ਅੱਛਾ। ਪੰਜੇ, ਅਸੀਂ ਪੰਜੇ ਖੇਡਦੇ ਸੀ, ਬਾਕੀ ਸਾਰੇ ਕੋਈ ਕਿਤੋਂ ਵੀ ਖੇਡ ਸਕਦਾ ਸੀ। ਅਸੀਂ ਪੰਜਾਂ ਨੇ ਸਾਰੇ ਸਾਰਾ ਹਰਾ।
ਹਰਾ ਤੇ ਸੀ।
ਹਾਂ, ਪਹਿਲਾਂ ਰੁੱਗੂਆਣੇ, ਉਹ ਤੋਂ ਬਾਅਦ ਲਵੇਰੀ ਸਾਹਿਬ ਜਿੱਤ ਕੇ ਅਸੀਂ ਆ ਗਏ ਤਲਵੰਡੀ ਸਾਬੋ, ਤਲਵੰਡੀ ਸਾਬੋ ਤੋਂ ਜਿੱਤ ਕੇ ਛੱਡ ਕੇ, ਇਨਾਮ ਇੱਥੇ ਛੱਡ ਗਏ, ਰੁੱਗੂਆਣੇ 62 ਕਿਲੋ ਫੇਰ ਜਿੱਤ ਗਏ ਜਾ ਕੇ।
ਅੱਛਾ ਜੀ। ਹਾਂ। ਲਗਾਤਾਰ ਚੱਲਦਾ ਰਿਹਾ ਇਹ ਕੰਮ?
ਲਗਾਤਾਰ ਕੰਟੀਨਿਊ ਚੱਲਦਾ ਸੀ।
ਅੱਛਾ ਜੀ।
ਹਾਂ।
ਮੈਚ ਇੰਨੇ?
ਹਾਂ, ਲਗਾਤਾਰ ਦੇ। ਉਹ ਮਿਹਨਤ ਹੁੰਦੀ ਸੀ।
ਮਿਹਨਤ ਸੀ।
ਪਹਿਲਾਂ ਲਵੇਰੀ ਸਾਹਿਬ ਜੀ ਜਿੱਤੇ, ਜਿਵੇਂ ਅੱਜ ਮੈਚ ਚੱਲੀ ਜਾਂਦਾ, ਮੰਨ ਲਓ, ਸੁਬਾਹ ਤਲਵੰਡੀ ਜਾਣਾ ਗਾ, ਰਾਤ ਕੱਟ ਕੇ ਪਿੰਡ, ਫਿਰ ਤਲਵੰਡੀ ਵੱਜੇ, ਤਲਵੰਡੀ ਜਿੱਤ ਕੇ ਫਿਰ ਰੁੱਗੂਆਣੇ ਵੱਜੇ, ਤੇ ਇਨਾਮ ਉੱਥੇ ਹੀ ਛੱਡ ਗਏ। ਅੱਛਾ। ਇਨਾਮ ਛੱਡ ਗਏ ਤੇ ਉਦੋਂ ਤਾਂ ਜਦੋਂ ਅਸੀਂ ਆਏ ਵਾਪਸ, ਤੇ ਵਿਛੜ ਗਏ ਤੇ ਹਿੰਮਤ ਹਾਰ ਗਿਆ ਤੇ ਆਹ ਹਿੰਮਤ, ਉਹਦੇ ਸਾਲੇ ਨੂੰ ਫੜਾ ਤਾ ਫਿਰ ਇਨਾਮ, ਫਿਰ ਅਸੀਂ ਰਾਤ ਨੂੰ ਲੈ ਕੇ ਆਏ ਇਨਾਮ ਉੱਥੇ ਤਲਵੰਡੀ ਤੋਂ, ਫਿਰ ਪਿੰਡ ਆਏ।
ਤੇ ਫਿਰ ਉਹ ਭਰਤੀ ਦਾ ਕੀ ਬਣਿਆ ਤੁਹਾਡਾ ਜੀ ਦਾ?
ਭਰਤੀ ਦਾ ਮੁੜ ਕੇ ਤੈਨੂੰ ਪਤਾ ਹੀ ਅੱਜ ਕੱਲ੍ਹ ਪੈਸੇ ਚੱਲਦੇ ਆ ਭਰਤੀ ਦੇ ਨਾਲ।
ਅੱਛਾ ਜੀ। ਹਾਂ। ਤੇ ਕਿਹੜੇ ਸਾਲ ਦੀ ਗੱਲ ਹੈ ਜੀ?
ਮੈਂ ਧਿਆਨ ਚ ਨਹੀਂ ਹੋਣਾ। ਅੱਛਾ। ਸਰਟੀਫਿਕੇਟ ਵੀ ਦਿੱਤੇ ਸੀ, ਸਰਟੀਫਿਕੇਟ ਵੀ।
ਅੱਛਾ। ਪਹਿਲਾਂ ਕਹਿੰਦੇ ਭਰਤੀ ਕਰ ਲਾਂਗੇ।
ਹਾਂ, ਸਰਟੀਫਿਕੇਟ ਵੀ ਦਿੱਤੇ ਉਹਨਾਂ ਨੇ ਫਸਟ।
ਉਦੋਂ ਪਹਿਲਾਂ ਜਿਵੇਂ ਜਿਹੜੀਆਂ ਬੀਬੀਆਂ ਸੀਗੀਆਂ, ਔਰਤਾਂ ਸੀ, ਉਹ ਵੀ ਕਾਫੀ ਮੈਚ ਦੇਖਣ ਜਾਂਦੀਆਂ ਸੀ। ਹੁਣ ਜਿਵੇਂ ਉਹ ਕਰੇਜ਼ ਘਟ ਗਿਆ ਵੀ ਦੇਖ ਨਹੀਂ ਰਹੀਆਂ, ਉਹਦਾ ਕੀ ਕਾਰਨ ਲੱਗਦਾ?
ਉਹ ਬੰਦਾ ਇੱਕ ਤਾਂ ਆਹ ਨਸ਼ੇੜੀ ਕਰਕੇ, ਅੱਛਾ। ਇੱਕ ਮਾਹੌਲ ਖਰਾਬ ਹੋ ਗਿਆ, ਤੁਹਾਨੂੰ ਪਤਾ ਹੀ ਹੈ ਸਾਰੇ। ਹਾਂ। ਇਸ ਕਰਕੇ।
ਉਹਦੇ ਕਰਕੇ।
ਹਾਂ, ਪਹਿਲਾਂ ਆਪਣੇ ਨਾ, ਬੰਦੇ ਨਹੀਂ ਸੇਫ ਤੇ ਔਰਤਾਂ ਕਿੱਥੋਂ ਸੇਫ ਹੋਣਗੀਆਂ?
ਪਹਿਲਾਂ ਤੁਸੀਂ ਬੀਬੀਆਂ ਕਿੰਨੀਆਂ ਜਾਂਦੀਆਂ ਸੀ ਮੈਚ ਦੇਖਣ?
ਹਾਂ, ਹਾਂ।
ਕੋਠਿਆਂ ਤੇ ਚੜ੍ਹੀਆਂ ਹੁੰਦੀਆਂ ਜਾਂ ਹੋਰ ਦੇਖਦੇ ਨਾ।
ਹਾਂ, ਆਪਣੇ ਆ ਕਾਕੇ ਸਿੱਖ ਕੇ ਕੋਠਾ ਭਰਿਆ ਹੀ ਹੁੰਦਾ ਸੀ।
ਭਰਿਆ ਹੁੰਦਾ ਸੀ।
ਹਾਂ।
ਤੇ ਹੁਣ ਉਹ ਮੈਚ ਵੀ ਨਹੀਂ ਰਹੇ ਪਿੰਡਾਂ 'ਚ, ਉਹਦਾ ਕੀ ਕਾਰਨ ਹੈ?
ਇਹ ਅਕੈਡਮੀ ਕਰਕੇ ਹੀ। ਤਾਂ ਹੀ ਬੱਚੇ ਨਹੀਂ ਤਿਆਰ ਹੋ ਰਹੇ ਮਗਰ।
ਅਕੈਡਮੀ ਨੇ ਖਰਾਬ ਕਰਿਆ ਕੰਮ।
ਹਾਂ, ਤਾਂ ਹੀ ਬੱਚੇ ਤੇ ਇਸੇ ਕਰਕੇ ਨਹੀਂ ਤਿਆਰ ਹੋ ਰਹੇ। ਜਿਹੜਾ ਹੁਣ ਸੁਪਨਾ ਲੈਂਦਾ, ਸਿੱਧਾ ਅਕੈਡਮੀ ਦਾ ਲੈਂਦਾ। ਜ਼ੀਰੋ ਤੋਂ ਕੋਈ ਵੀ ਚੀਜ਼ ਆਪਾਂ ਪੌੜੀ ਜ਼ਮੀਨ ਤੇ ਲੱਗੂਗੀ, ਹਵਾ 'ਚ ਲਟਕੂਗੀ? ਜ਼ੀਰੋ ਤੋਂ ਤਿਆਰ ਹੋਣਾ ਹੈ ਕੰਮ ਤਾਂ। ਵੀ ਹੁਣ ਜਿਵੇਂ ਕੋਈ ਬੱਚਾ ਨਹੀਂ ਤਿਆਰ ਕਰਦਾ ਗਾ, ਹੁਣ ਜਿਹੜੇ ਉਸਤਾਦ ਆ, ਦੇਖਿਆ ਤੁਸੀਂ, ਇਹ ਵਿੱਚੋਂ ਇੰਟਰਵਿਊ ਦੇਖੀ ਹੀ ਆ ਮੈਂ, ਉਹ ਕੰਮ ਤਿਆਰੀ ਤਾਂ ਕਰਾਈ ਜਾਂਦੇ ਆ, ਪਰ ਉਹ ਗੱਲ ਨਹੀਂ ਬਣਦੀ।
ਗੱਲ ਨਹੀਂ।
ਹਾਂ, ਪੂਰਾ ਲੇਟਦੇ ਨਹੀਂ ਨਾ। ਅਸੀਂ ਨਾਲੇ ਡੇਲੀ ਲੇਟਣਾ ਹੀ ਹੁੰਦਾ ਸੀਗਾ, 2 ਘੰਟੇ 3 ਘੰਟੇ ਖੇਡ ਕੇ ਆਉਣਾ ਹੀ ਆਉਣਾ ਸੀ।
ਖੇਡਦੇ ਸੀ।
ਹਾਂ। ਇੱਕ ਵਾਰੀ ਇੱਥੋਂ ਚੱਕ ਰਾਮ ਸਿੰਘ ਵਾਲੇ ਮੈਚ ਹੈ ਤੇ ਤੁੰਗ ਵਾਲੀ ਇਹ ਇੱਕ ਦੋ ਤਿੰਨ ਦਿਨ ਪਹਿਲਾਂ ਹਾਰ ਕੇ ਆ ਗਏ 2.5 ਨੰਬਰਾਂ ਤੇ।
ਠੀਕ ਹੈ ਜੀ।
ਆਪਣਾ ਸੈੱਟ ਮੈਂ ਬਾਹਰ ਜਾ ਵੜਿਆ। ਤੇ ਕਹਿੰਦੇ ਵੀ, ਮੈਂ ਕਿਹਾ ਕੰਧ ਤੇ ਬੈਠੇ ਆਂਗੇ ਤੇ ਕੰਧ ਤੇ ਬੈਠੇ ਸਕੂਲ ਵਿੱਚ। ਤੇ ਮੈਂ ਖੇਡਦੇ, ਕਹਿੰਦੇ ਚੱਲ ਯਾਰ ਚੱਕ ਰਾਮ ਸਿੰਘ ਵਾਲੇ ਨੂੰ ਹਾਰ ਗਏ ਸੀ 2.5 ਨੰਬਰਾਂ ਤੇ। ਮੈਂ ਫਿਰ ਕਿਹੜਾ ਕੁੰਭ ਦਾ ਮੇਲਾ। ਹਾਂ। ਤੇ ਮੈਂ ਤੇ ਸੂਬਾ ਦੋਨੇ ਹਰਾਏ ਤੇ ਜ਼ੀਰੋ ਤੇ।
ਅੱਛਾ।
ਅੱਛਾ। ਜ਼ੀਰੋ ਤੇ। ਇਹਨਾਂ ਨੇ 2.5 ਨੰਬਰ ਹਰਾਇਆ, ਜ਼ੀਰੋ ਤੇ, ਜ਼ੀਰੋ ਤੇ ਹਰਾਇਆ ਵਾ ਪਿੰਡ ਨਾਲੇ।
ਖੁਰਾਕ ਕਿਸ ਕਿਸਮ ਦੀ ਹੁੰਦੀ ਸੀ ਤੁਹਾਡੀ?
ਬਸ ਆਹ ਦੁੱਧ ਘਿਓ ਹੀ ਹੁੰਦਾ ਸੀ।
ਦੁੱਧ ਘਿਓ ਜ਼ਿਆਦਾ?
ਹਾਂ।
ਤੇ ਹੁਣ ਉਹ ਆਏ ਨਹੀਂ ਹੋਇਆ, ਇਹ ਡਾਇਟ ਡੂਇਟ ਦਾ ਕੋਈ ਨਹੀਂ ਉਹ ਕੰਮ ਕਰਦਾ। ਇਹ ਜ਼ਰੂਰ ਇਹ ਤਾਂ ਫੈਲਾਉਂਦੇ ਸੀ ਵੀ ਦਿਖਾਉਂਦੇ ਵੀ।
ਹਾਂ, ਹੁਣ ਮੈਂ ਇਹ ਪੁੱਛਣ ਲੱਗਾ ਤੁਹਾਡੇ ਤੋਂ ਵੀ ਹੁਣ ਜਿਹੜੇ ਕਬੱਡੀ ਖਿਡਾਰੀਆਂ ਦਾ ਜਿਹੜਾ ਸਰੀਰ ਹੈ, ਉਹ ਦੂਜੀ ਉਹ ਬੋਡੀ ਬਿਲਡਰ ਵੱਧ ਲੱਗਦੇ ਆ, ਖਿਡਾਰੀ ਘੱਟ ਲੱਗਦੇ ਆ।
ਹਾਂ, ਫੁਰਤੀ ਕਿਉਂ ਨਹੀਂ ਇਹਨਾਂ 'ਚ? ਫੁਰਤੀ ਕਿਉਂ ਨਹੀਂ? ਇਸੇ ਕਰਕੇ ਫੁਰਤੀ ਨਹੀਂ। ਹਾਂ। ਤੇ ਅੱਛਾ, ਇਸੇ ਕਰਕੇ ਆਹ ਜਾਫੀ ਤਕੜਾ ਜਿਹੜਾ ਮੁੰਡਾ ਏਕਮ ਗਾ, ਉਹ ਡਾਈਟ ਨਹੀਂ ਖਾਂਦਾ, ਉਹਦੀ ਫੁਰਤੀ ਹੈਗੀ ਨਾ। ਹਾਂ। ਮੈਚ ਦੇਖ ਲਓ ਤੇ ਮਰਜ਼ੀ।
ਹਾਂ, ਹਾਂ।
ਬਹੁਤ ਫੁਰਤੀ ਉਹਦੇ 'ਚ। ਹਾਂ। ਖੁਰਾਕਾਂ ਖਾ ਕੇ, ਆਹ ਪਾਊਡਰ ਖਾ ਖਾ ਕੇ। ਹਾਂ। ਇਹ ਤਾਂ ਫੁਰਤੀ ਤਾਂ ਸ਼ਿਕਾਰੀ ਕੁੱਤੇ ਵਰਗੀ ਹੋਣੀ ਚਾਹੀਦੀ ਹੈ।
ਹਾਂ।
ਉਹ ਜਿੱਥੇ ਜਿਹੜੇ ਮਰਜ਼ੀ ਮੈਚ ਦੇਖ ਲਿਓ, ਖਿਡਾਰੀ ਤਾਂ ਲੱਗਦੇ ਨਹੀਂ।
ਬੋਡੀ ਬਿਲਡਰ ਲੱਗਦਾ।
ਹਾਂ, ਬੋਡੀ ਬਿਲਡਰ ਦੇ ਢਿੱਡ ਬਾਹਰ ਹੈ ਸਾਰਿਆਂ ਦੇ।
ਹਾਂ, ਢਿੱਡ ਬਾਹਰ।
ਮਾਸ ਲਮਕਦਾ ਹੈ, ਮਾਸ ਨਹੀਂ ਲਮਕਣਾ ਚਾਹੀਦਾ ਖਿਡਾਰੀ। ਅੱਛਾ। ਤੇ ਮੇਰੇ ਟੀਕਾ ਨਹੀਂ ਲੱਗਦਾ ਹੁੰਦਾ ਸੀ। ਹਾਂ।
ਇੰਨਾ ਸਖਤ ਸੀਗਾ ਤੁਹਾਡਾ ਸਰੀਰ?
ਹਾਂ। ਤੇ ਮੈਂ ਤੇ ਤੋਤਾ ਚੱਲ 2:30 ਵਜੇ ਅਸੀਂ ਰੋਡ ਪੈ ਜਾਂਦੇ ਸੀ।
ਭੱਜਦੇ ਸੀ?
ਹਾਂ।
ਅੱਛਾ ਜੀ।
ਹਾਂ, 2:30 ਵਜੇ ਇੱਥੋਂ ਅਸੀਂ ਮੋੜ ਤੋਂ ਚੁੱਗਿਆਂ ਸੂਏ, ਸੂਏ ਪੈ ਕੇ ਤੇ ਇੱਧਰ ਦੀ ਆਉਂਦੇ ਹੁੰਦੇ ਸੀਗੇ।
ਕਿੰਨੇ ਸਾਲ ਜਾਂਦੇ ਰਹੇ ਜੀ?
ਅਸੀਂ 3-4 ਸਾਲ ਲਗਾਤਾਰ ਹੀ ਜਾਂਦੇ ਰਹੇ। ਮੁੜ ਕੇ ਸਟੈਮਿਨਾ ਬਣ ਗਈ, ਫਿਰ ਤਾਂ ਦਮ ਪੱਕ ਗਿਆ।
ਅੱਛਾ, ਰੋਜ਼ ਭੱਜਦੇ ਸੀ?
ਡੇਲੀ 4 ਵਜੇ, ਹਾਂ, 4 ਵਜੇ ਨੂੰ ਅਸੀਂ ਭੱਜ ਕੇ ਮੁੜ ਆਉਂਦੇ ਸੀ।
ਮੁੜ ਆਉਂਦੇ, ਏਡੀ ਸੰਝਾ ਜਾਂਦੇ ਸੀ, ਹੈਂ?
ਹਾਂ।
ਸਰਦੀਆਂ 'ਚ ਵੀ?
ਸਰਦੀਆਂ 'ਚ ਹੀ, ਸਰਦੀਆਂ ਦੀ ਤਿਆਰੀ ਹੁੰਦੀ ਹੈ।
ਅੱਛਾ ਜੀ।
ਹਾਂ, ਆ ਕੇ ਆਧਾ ਅੜਿੱਕਾ ਪੀਂਦੇ। ਉਦੋਂ ਕਰ ਕਰ ਤੈਨੂੰ ਪਤਾ ਖੁਰਾਕ ਸੀ।
ਉਹ ਖੁਰਾਕ ਸੀ।
ਹਾਂ, ਨਾ ਦਮ ਚੜ੍ਹਦਾ ਸੀ, ਨਾ ਕੋਈ ਹੋਰ।
ਜਿਹੜਾ ਇਹ ਪਿਛਲੇ ਸਮੇਂ 'ਚ ਮੈਚਾਂ ਦਾ ਵੀ ਜਿਵੇਂ ਰੌਲਾ ਵੀ ਰਲ ਕੇ ਖੇਡਦੇ, ਕਿੰਨੀ ਗੱਲ ਸੱਚ ਹੁੰਦੀ ਹੈ ਵੀ ਰਲ ਕੇ ਖੇਡਦੇ?
ਪੂਰੀ ਸੱਚ ਹੈ। ਇਹ ਤਾਂ ਜਿਹੜੇ ਪਹਿਲਵਾਨ ਹੁੰਦੇ ਸੀ, ਪਹਿਲਵਾਨ, ਉਹ ਐਂ ਖਤਮ ਹੋਏ ਆ।
ਰਲ ਕੇ ਖੇਡਦੇ ਆ।
ਰਲ ਕੇ ਵੀ ਇੱਥੇ ਜਿਵੇਂ ਹੁਣ ਬੱਲੂਆਣੇ ਤੇਰੀ ਚੜ੍ਹਤ ਆ ਗਈ, ਤੇ ਵੀ ਮੈਂ ਢਹਿ ਜਾਊਂਗਾ, ਗਾਂਹ ਵਾਲੇ ਪਿੰਡ 'ਚ ਮੇਰੀ ਚੜ੍ਹਤ ਆ, ਤੂੰ ਢਹਿ ਜਾਏਂਗਾ, ਇਹ ਕੋਈ।
ਹਾਂ, ਜਿਹੜਾ ਪਹਿਲਵਾਨ ਦਾ ਕਰੇਜ਼ ਸੀ, ਉਹ ਖਤਮ ਹੋ ਗਿਆ।
ਹਾਂ, ਖਤਮ ਹੋ ਗਿਆ। ਆਹੀ ਚੀਜ਼ ਇਹਨਾਂ ਦੀ ਹੈ, ਖਤਮ ਹੋ ਗਈ।
ਹਾਂ, ਕਬੱਡੀ ਦਾ ਵੀ ਇਹ ਹੈ ਵੀ ਮਹਿੰਗੀ ਜਿਵੇਂ ਕਹਿੰਦੇ ਵੀ ਕਰੋਨਾ 'ਚ ਤਾਂ ਚਲੀ ਗਈ, ਪਰ ਜਿਵੇਂ ਪਿੰਡ ਪਿੰਡ ਜਿਹੜੇ ਟੂਰਨਾਮੈਂਟ ਹੁੰਦੇ, ਉਹ ਨਹੀਂ ਹੁੰਦੇ ਹੁਣ, ਨਾ ਉਹ ਉਤਸ਼ਾਹ ਹੈ।
ਨਾ। ਬਾਕੀ ਇੱਕ ਚੀਜ਼ ਸਭ ਤੋਂ ਕਬੱਡੀ ਨੂੰ ਖਤਮ ਕੀਤਾ ਰਾਜਨੀਤੀ ਨੇ। ਜਿਹੜੇ ਮੰਤਰੀ ਪਿੰਡਾਂ 'ਚ ਆ ਗਏ, ਮੰਤਰੀ ਪਿੰਡਾਂ 'ਚ ਵੜ ਗਏ ਨਾ ਆ ਕੇ, ਹਾਂਜੀ। ਉਹ ਕਬੱਡੀ ਖਤਮ ਉੱਥੋਂ ਹੋਈ ਹੈ। ਪਾਰਟੀ ਬਾਜ਼ੀ ਹੋ ਗਈ। ਜੋ ਖਿਡਾਰੀ ਅਲੱਗ ਅਲੱਗ ਹੋਏ, ਇੱਕ ਪਾਰਟੀ ਅਕਾਲੀਆਂ 'ਚ ਵੜ ਗਿਆ, ਕੋਈ ਕਾਂਗਰਸ 'ਚ ਵੜ ਗਿਆ, ਕੋਈ ਆਪ 'ਚ ਵੜ ਗਿਆ, ਕਿਸੇ ਪਾਰਟੀ 'ਚ ਵੜ ਗਿਆ।
ਕਿਸੇ 'ਚ ਹੋ ਗਿਆ।
ਉਸ ਤੋਂ ਬਾਅਦ ਉਸ ਪਿੰਡ ਦੀ ਟੀਮ ਖਤਮ ਹੋ ਗਈ।
ਖਤਮ ਹੋ ਗਈ ਹੈ ਨਾ।
ਹਾਂ, ਇਸ ਮੇਨ ਕਾਰਨ ਹੈ ਸਭ ਤੋਂ।
ਕੋਈ ਰਾਜਨੀਤਿਕ ਲੀਡਰ ਵੀ ਦਿੰਦਾ ਸੀ ਇਨਾਮ ਨੂੰ ਕੋਈ ਪੈਸੇ ਪੂਸੇ ਕੁਛ?
ਨਾ, ਨਾ, ਨਾ।
ਕੋਈ ਮਦਦ ਨਹੀਂ ਕਰੀ?
ਕੌਣ ਹੈ? ਆਪ ਦਾ ਪੂਰਾ ਜਿਹੜਾ ਤੇ
<laughs> ਕਿਹੜੇ ਕਿਹੜੇ ਕੋਈ ਮਿਲੇ ਕਿਸੇ MLA ਨੂੰ ਜਾਂ ਕਿਸੇ ਨੂੰ ਕੋਈ
ਆਪਣੇ ਯਾਦ ਹੋਵੇ? ਚੌਦਾਂ ਚਰੰਜੀ ਲਾਲ ਹੀ ਹੁੰਦਾ ਸੀ।
ਚਰੰਜੀ ਲਾਲ ਤੋਂ ਪਹਿਲਾਂ?
ਹਾਂ, ਕਪੂਰ, ਉਹ ਇੱਕ ਸੁਰਿੰਦਰ ਕਪੂਰ ਹੈ।
ਉਹਨੂੰ ਮਿਲੇ ਸੀ?
ਆਉਂਦੇ ਵਾਧੂ ਆਉਂਦੇ ਸਾਡੇ ਕੋਲ, ਆ ਗਿਆ, ਉਦਘਾਟਨ ਕਰਕੇ ਜਾਂਦੇ, ਇਨਾਮ।
ਚਰੰਜੀ ਲਾਲ ਗਰਗ ਨੇ ਕੁਛ ਦਿੱਤਾ?
ਹਾਂ, ਤੇ ਕਿਸੇ ਨੇ ਕੁਛ ਨਹੀਂ ਦਿੱਤਾ, ਪਤਾ ਨਹੀਂ ਕਿਹੜਾ ਮੰਤਰੀ ਸੀ, ਕਿਸੇ ਨੇ ਘਿਓ ਦਾ ਪੀਪਾ ਦਿੱਤਾ, ਉਹ ਪੰਚਾਇਤ ਵਾਲੇ ਛਕ ਗਏ।
<laughs> ਕਿੱਥੋਂ ਦੀ ਗੱਲ ਹੈ ਇਹ? ਅੱਛਾ।
ایہو جیہے تاں لوک سی۔
ਤੇ ਕਿਹੜੀ ਉਮੀਦ ਨਾਲ ਖੇਡਦੇ ਸੀ ਵੀ ਸਰੀਰ ਨੂੰ ਫਿੱਟ ਰੱਖਣਾ ਹੈ ਜਾਂ ਵੀ ਨੌਕਰੀ ਕਰਾਂਗੇ ਜਾਂ?
ਸ਼ੌਂਕ ਨਾਲ।
ਸ਼ੌਂਕ ਸੀਗਾ।
ਸ਼ੌਂਕ ਨਾਲ ਸੀ। ਕਈ ਬੰਦੇ ਨਾ ਵਾਲਾ ਉਸ ਟਾਈਮ 'ਚ, ਹਾਂਜੀ, ਸਾਲ 2 ਸਾਲ ਤਾਂ ਹਰੇਕ ਬੰਦਾ ਜਿਹਦੇ ਤੇ ਜਵਾਨੀ ਜਿਹੀ ਆ ਜਾਂਦੀ ਸੀ, ਹਾਂ, ਕਬੱਡੀ ਖੇਡਦਾ ਸੀ।
ਕਬੱਡੀ ਖੇਡਦਾ ਸੀ। ਅੱਛਾ ਜੀ।
ਹਾਂ, ਜਿਹਨੇ ਨਹੀਂ ਵੀ, ਮਤਲਬ ਐਂ ਹੁੰਦਾ ਸੀ ਵੀ ਯਾਰ ਇਹ ਤਕੜੇ ਆ, ਆਪਾਂ ਵੀ ਤਕੜੇ ਹੋ ਗਏ। ਸ਼ੌਂਕ, ਜੇ ਅਗਰ ਘਰੇ ਚੰਗੇ ਸੰਸਕਾਰ ਆ ਤੇ ਬੱਚੇ ਨੂੰ ਵੀ ਚੰਗੇ ਸੰਸਕਾਰ ਮਿਲਣਗੇ ਨਾ। ਜੇ ਪਿੰਡ ਦੇ ਵਿੱਚ ਚੰਗੀ ਟੀਮ ਆ ਤੇ ਉਹਦੇ ਦਿਮਾਗ 'ਚ ਵੀ ਇਹੀ ਗੱਲ ਹੋਊਗੀ ਨਾ ਵੀ ਯਾਰ ਮੈਂ ਵੀ ਇਹਨਾਂ ਵਰਗਾ ਸਟਾਰ ਹੋਣਾ। ਹਾਂ। ਹਾਂਜੀ, ਉਹ ਚੀਜ਼ਾਂ ਖਤਮ ਹੋ ਗਈਆਂ। ਮਗਰ ਉੱਠੀ ਜਾਂਦੇ ਸੀਗੇ। ਹੁਣ ਆਹ ਸੰਤ ਦਾ ਮੁੰਡਾ ਸੀ, ਤੇ ਆਪਣੇ ਕੋਲ ਇੱਕ ਹੋਰ ਚੀਜ਼ ਦੇਖ ਲੈ ਤੂੰ, ਜਿੰਨੇ ਖਿਡਾਰੀ ਹੋਏ ਆ, ਸਾਰੇ ਆਪਣੇ ਗਵਾੜ ਦੇ ਪੈਦਾ ਕੀਤੇ। ਹੋਰ ਕਿਸੇ ਪਿੰਡ 'ਚ, ਐਡਾ ਵੱਡਾ ਪਿੰਡ ਸੀਗਾ। ਆ ਪੀਤਾ ਜ਼ਰੂਰ ਹੋਇਆ ਗਾ, ਇਹਨੇ ਆਪਣੇ ਗਵਾੜ ਨਹੀਂ ਪੈਦਾ ਕੀਤੇ।
ਆਹ ਇੰਨੇ ਕੁ ਥਾਂ ਨਹੀਂ
ਬਸ ਆਸ ਗਵਾੜ ਨੇ ਆਪਣੇ ਸਾਰੇ ਖਿਡਾਰੀ।
ਸਾਰੇ ਖਿਡਾਰੀ।
ਹਾਂ। ਸਾਰੇ ਖਿਡਾਰੀ। ਬਸ ਕੁਦਰਤੀ ਗੱਲ ਹੈ, ਇੱਕ ਤਾਂ ਮਾਹੌਲ ਸਹੀ ਸੀਗਾ, ਇੱਕ ਗਵਾੜ ਚੰਗਾ ਲਾ ਲਾ ਜਿਵੇਂ।
ਜਿਵੇਂ ਬੈਸਟ ਜਾਫੀ ਚੁਣਦੇ ਆ, ਹੁਣ ਦਿੰਦੇ ਆ ਮੋਟਰਸਾਈਕਲ ਜਾਂ, ਉਦੋਂ ਬੈਸਟ ਜਾਫੀ ਤੋਂ ਬਗੈਰ ਤੁਹਾਨੂੰ ਚੁਣਿਆ?
ਉਦੋਂ ਨਹੀਂ, ਉਦੋਂ ਤੁਹਾਨੂੰ ਦੱਸਿਆ ਜਾਂਦਾ ਵੀ ਧਿਆਨ ਹੀ, ਇਹਨਾਂ ਗੱਲਾਂ ਤਾਂ ਧਿਆਨ ਹੀ ਸੀ ਬਸ, ਜਿਹੜੇ ਜਿੱਤ ਲਏ ਭਾਂਡੇ ਦੇ, ਤੌਲੀਏ ਦੇ, ਤੇ ਬਾਅਦ ਚ ਜਦੋਂ ਸੂਬਾ ਖੇਡਣ ਲੱਗਿਆ, ਉਦੋਂ 3000, 3500 ਇਨਾਮ ਹੁੰਦਾ ਸੀ।
ਤੁਸੀਂ ਤਾਂ ਬਿਨਾਂ ਇਨਾਮਾਂ ਤੋਂ ਖੇਡਦੇ ਰਹੇ।
ਹਾਂ, ਤੇ ਉਹ ਇਨਾਮ ਕਿਹੜੇ ਹੁੰਦੇ ਸੀਗੇ? ਅੱਜ ਜਦੋਂ ਸੂਬਾ ਖੇਡਣ ਲੱਗਿਆ, ਫੇਰ ਅਸੀਂ 57 ਵਾਰ ਦੋਨੇ ਜਿੱਤ ਲਿਆਉਂਦੇ, ਜਿੱਤ ਜਾ ਵੜਦੇ ਸੀ। ਲੋਕ ਰਾਤ ਨੂੰ 4 ਵਜੇ ਆ ਕੇ ਲੈ ਜਾਂਦੇ ਸਨ।
ਕਿਵੇਂ ਜੀ?
ਵੀ ਹੋਰ ਨਾ ਲੈ ਜਾਏ ਕੋਈ ਆਹ ਸੀਜ਼ਨ 'ਚ।
ਨਹੀਂ, ਆਪਦੀ ਟੀਮ ਵਾਸਤੇ, ਭਰਾਉਣ ਵਾਸਤੇ। ਹਾਂ।
ਵੀ ਜਿਵੇਂ ਹੁਣ ਮਤਲਬ ਜਿਹੜੇ ਪਿੰਡ ਟੂਰਨਾਮੈਂਟ ਆ ਜੀ, ਹਾਂ, ਵੀ ਹੋਰ ਨਾ ਕੋਈ ਚੜ੍ਹਾ ਕੇ ਲੈ ਜਾਏ, ਬੱਲੂਆਣੇ ਵਾਲੇ ਸੈੱਟ ਤਕੜਾ ਗਾ। ਅੱਛਾ। ਤੇ ਰਾਤ ਨੂੰ 4 ਵਜੇ ਚੜ੍ਹਾ ਕੇ, 5 ਵਜੇ ਚੜ੍ਹਾ ਕੇ ਲੈ ਜਾਂਦੇ।
ਅੱਛਾ ਜੀ।
ਵੀ ਹੋਰ ਨਾ ਕੋਈ ਲੈ ਜਾਏ।
ਅੱਛਾ ਜੀ।
ਹਾਂ। ਤੇ ਉਦੋਂ ਜੀਪਾਂ ਹੀ ਆਉਂਦੀਆਂ ਸੀ, ਜੀਪਾਂ ਤੇ ਲੈ ਜਾਂਦੇ ਸੀ।
ਜੀਪਾਂ ਤੇ ਲੈ ਜਾਂਦੇ।
ਹਾਂ।
ਤੁਸੀਂ ਕਾਹਦੇ ਬੱਸਾਂ ਬੁੱਸਾਂ ਜਾਂਦੇ ਸੀ, ਤੁਸੀਂ ਕਿਤੇ ਦੂਰ ਜਾਣਾ ਹੁੰਦਾ ਸੀ?
ਜੇ ਆਮ ਵੀ ਮਸਤੀ ਨਾਲ ਜਾਂਦੇ ਫਿਰ ਤਾਂ ਉਹ ਬੱਸਾਂ ਤੇ ਹੀ ਜਾਂਦੇ ਸੀ।
ਜ਼ਿਆਦਾ ਬੱਸਾਂ ਜਾਂਦੇ?
ਹਾਂ, ਬੱਸਾਂ।
ਪੰਜਾਬ 'ਚ ਕਾਫੀ ਥਾਵਾਂ ਤੇ ਤੁਸੀਂ ਖੇਡੇ ਹੋਵੋਗੇ?
ਹਾਂ, ਪੂਰਾ ਪੰਜਾਬ ਹੀ ਖੇਡ ਗਏ।
ਪੂਰਾ ਖੇਡੇ?
ਹਾਂ। ਉਹ ਨਾਲੇ ਆਪਣੇ ਨਾਲ ਦਾ ਕੋਈ ਜਾਫੀ ਨਹੀਂ ਹੋਇਆ ਅਜੇ ਤੱਕ, ਨਾ ਹੋਵੇ। ਆਹੋ, ਸਾਡੇ ਵਾਲਾ ਹੋਇਆ ਸੀਗਾ ਵਿਸ਼ਾਲ, 100 ਟੀਮ ਕੋਟ ਭਾਈ, ਮੈਂ ਨਾਲ ਸੀ, ਇਕੱਲੇ ਨੇ ਹਰਾਈ। ਮੈਂ ਕਿਹਾ ਦੂਜਾ ਸੀ ਰਹਿ ਸੀ।
ਤੇ ਉਹ ਜਿਵੇਂ ਉਦੋਂ ਪੰਜਾਬ 'ਚ ਤੁਹਾਡੇ ਸਮੇਂ ਕਿਹੜੇ ਪਿੰਡ ਜਾਂ ਜਗ੍ਹਾ ਤੇ ਕਿੱਥੇ ਲੱਗਦਾ ਜ਼ਿਆਦਾ ਵੱਡਾ ਟੂਰਨਾਮੈਂਟ ਕਿੱਥੇ ਹੁੰਦਾ ਸੀ?
ਉਦੋਂ ਮੈਨੂੰ ਹਰ ਪਿੰਡ ਬਾਸ਼ ਇਕੱਠੀ ਕਰਕੇ ਹੀ ਉਹ ਕਰਦੇ ਸੀਗੇ। ਹਰ ਪਿੰਡ ਹੀ ਉਦੋਂ ਜ਼ਿਆਦਾ ਹੁੰਦੇ ਟੂਰਨਾਮੈਂਟ।
ਜ਼ਿਆਦਾ ਹੁੰਦੇ ਸੀ।
ਹਾਂ। ਜਿਵੇਂ ਹੁਣ ਤੁਸੀਂ ਦੋਨੇ ਵਿਰਕ ਹੋ ਗਏ, ਚੁੱਘੇ ਹੋ ਗਏ, ਛੋਟੇ ਚੁੱਘੇ ਨਹੀਂ ਹੁੰਦੇ ਸੀਗੇ, ਸਰਦਾਰਗੜ੍ਹ ਵੀ ਹੁੰਦੇ, ਸਰਦਾਰ ਵੀ ਹੁੰਦੇ ਸੀਗੇ, ਠੀਕ ਆ, ਆਪਣੇ ਏਰੀਏ 'ਚ ਇਹਨਾਂ ਪਿੰਡਾਂ 'ਚ।
ਬੱਲੂਆਣੇ ਵੀ ਹਰ ਸਾਲ ਹੁੰਦਾ।
ਹਾਂ, ਬੱਲੂਆਣੇ 75, ਹਾਂ, ਬਹੁਤ ਜ਼ਿਆਦਾ ਹੋਇਆ ਟੂਰਨਾਮੈਂਟ। ਜਦੋਂ ਅਸੀਂ ਖੇਡਣ ਲੱਗ ਗਏ, ਫਿਰ ਤਾਂ ਹਰ ਸਾਲ ਹੀ ਹੁੰਦੇ ਸੀਗੇ। ਤੇ ਫਿਰ ਆਪਣੇ ਪਿੰਡ ਤਾਂ ਟੀਮਾਂ ਹੀ ਆਉਣੋਂ ਹਟ ਗਈਆਂ ਸੀ।
ਵੀ ਯਾਰ ਜਿੱਤਣ ਤਾਂ ਦਿੰਦੇ ਨਹੀਂ, ਟੀਮਾਂ ਹੀ ਆਉਣੋਂ ਹਟ ਗਈਆਂ।
ਅੱਛਾ ਜੀ।
ਹਾਂਜੀ।
ਇਹ ਵੀ ਗੱਲ ਸੀ?
ਹਾਂ, ਇਹ ਸੱਚਾਈ ਹੈ।
ਬੱਲੂਆਣੇ ਨਹੀਂ ਜਿੱਤਣ ਦੇ ਆ।
ਹਾਂ, ਟੀਮਾਂ ਹੀ ਆਉਣੋਂ ਹਟ ਗਈਆਂ।
ਸਾਰੇ ਭਾਰਾਂ ਦੀਆਂ?
ਹਾਂ।
57, 52 ਜਾਂ ਕਿੰਨੇ, ਆਉਣੋਂ ਹਟ ਗਏ।
ਹਾਂ, 62 ਤੱਕ, ਹਾਂ। ਹਾਂ, ਹਟ ਗਈਆਂ ਸੀ।
ਇੰਨਾ ਖੌਫ ਸੀ, ਹੈਂ?
ਹਾਂ, ਬੜਾ।
ਅੱਛਾ ਜੀ।
ਹਾਂ, ਇੱਥੇ ਅਬਲਖ, ਆਹ ਲਾਲ ਬਾਈ, ਇਹ ਫਰੀਦਕੋਟ ਜ਼ਿਲ੍ਹੇ ਚ ਪੈਂਦਾ ਸੀਗਾ। ਸਪੈਸ਼ਲ ਕਹਿੰਦੇ ਬਠਿੰਡੇ ਜ਼ਿਲ੍ਹੇ ਦੀ ਟੀਮ ਨਹੀਂ ਐਂਟਰ ਹੋਣੀ ਚਾਹੀਦੀ ਸਾਡੇ।
ਕਾਰਨ ਬਈ?
ਬੱਲੂਆਣੇ।
ਵੀ ਬੱਲੂਆਣੇ ਲੋਕਾਂ ਵਾਲੇ ਪੂਰੇ ਜ਼ਿਲ੍ਹੇ ਦੀ ਬੈਨ ਕਰ ਦਿੱਤੀ।
ਹਾਂ, ਬੈਨ ਕਰ ਦਿੱਤੀ।
ਅੱਛਾ ਜੀ।
ਹਾਂ, ਤੇ ਅਸੀਂ ਅਬਲਖ ਰਾਣੇ ਜਾ ਕੇ ਭਰਤਾ ਬੰਗੀ ਦੇ ਨਾਂ ਤੇ।
ਬੰਗੀ ਨਾਲ, ਠੀਕ ਹੈ।
ਹਾਂ, ਰੁੱਗੂ ਬੰਗੀ ਦੇ ਨਾਂ ਤੇ, ਸੂਬੇ ਦੀ ਭੂਆ ਸੀ ਉੱਥੇ। ਤੇ ਨਾ, ਤੇ ਅਸੀਂ ਖੇਡਣ ਤਾਂ ਬੱਲੂਆਣੇ ਵਾਲੇ ਸਾਰੇ, ਤੇ ਅਸੀਂ ਭਾਈ ਖੜਕਾ ਤੇ ਇਤਰਾਜ਼ ਲੱਗਣਾ ਹੀ ਸੀ ਹੁਣ। ਵੀ ਖੇਡਣ ਦਾ ਸ਼ੌਂਕ ਸੀਗਾ, ਉਹੀ ਗੱਲ ਕਿਹੜਾ ਨਾਮਾਂ ਦਾ।
ਆਹੋ।
ਸਾਰਾ ਇਤਰਾਜ਼ ਲੱਗ ਗਿਆ। ਬਰਨਾਲੀ ਨੇ ਪਤਾ ਨਹੀਂ ਕਿਹੜੇ ਮੈਚ ਸੀ ਟੂਰਨਾਮੈਂਟ। ਲੰਬੀ ਤਾਂ, ਲੰਬੀ ਬਹੁਤ ਤਗੜੇ ਟੂਰਨਾਮੈਂਟ ਹੁੰਦੇ ਸੀ ਉੱਥੇ ਵੀ। ਮੁੜ ਕੇ ਜਦੋਂ ਅਸੀਂ ਛੱਡ ਗਏ, ਫਿਰ ਇਹ ਸਮਿੰਦਰ ਭਾਊ ਆ ਜਿਹੜਾ ਜੈਤੋ ਵਾਲਾ, ਇਹ ਲਿਖੀ ਫਿਰ 62 ਕਿਲੋ ਸਾਡੀ। ਅਸੀਂ ਫਿਰ ਇਹ ਲੰਗੋਟੇ ਚੱਕਣੇ ਹੁੰਦੇ ਸੀ ਜੀ।
ਹਾਂ।
ਛੈਣੇ ਵਾਲੇ ਭਰਤੀ ਜਾ ਕੇ ਐਂਟਰੀ, ਛੈਣੇ ਵਾਲਾ ਭੱਜ ਗਿਆ।
ਅੱਛਾ ਜੀ।
ਹਾਂ।
ਤਗੜੀ ਟੀਮ ਸੀ ਪੂਰੀ।
ਬਹੁਤ ਤਗੜੀ। ਜੈਤੋ ਨੂੰ ਜੈਤੋ ਹਰਾਇਆ ਜਾ ਕੇ।
ਅੱਛਾ ਜੀ।
ਮੈਂ ਬਹੁਤ ਤਗੜਾ ਸੈੱਟ ਸੀ, ਜੈਤੋ ਪਹਿਲੇ ਦਿਨੋਂ ਤਗੜੀ ਰਹੀ ਹੈ।
ਅੱਛਾ।
ਹਾਂ, ਤੇ ਜੈਤੋ ਨੂੰ ਜੈਤੋ ਤੇ ਹਰਾਇਆ।
ਜੈਤੋ ਜਾ ਕੇ।
ਹਾਂ, ਜੈਤੋ ਐ ਨਹੀਂ ਹਰਾਇਆ, ਸੂਬੇ ਦੀ ਬਾਂਹ ਉਤਰ ਗਈ ਦੂਜੀ, ਪਤਾ ਨਹੀਂ ਪਹਿਲੀ ਰੇਡ ਸਾਡੀ 0, ਉਹਨਾਂ ਦੇ 11।
ਅੱਛਾ ਜੀ।
ਹਾਂ, ਫਿਰ 11-11 ਹੋ ਗਏ, 12-12 ਹੋ ਗਏ, ਕੁੱਲ ਮਿਲਾ ਕੇ 32-32 ਹੋ ਗਏ। ਟਾਈਮ ਦੇਖ ਤੂੰ, 20-5 20 ਦਾ ਦੇਤਾ। ਲਾਸਟ ਉਹ ਸੀਗਾ 32-42 ਤੇ ਫਿਰ ਹਰਾਇਆ ਸੀ।
ਅੱਛਾ ਜੀ।
ਹਾਂ।
10 ਅੰਕ ਵੱਧ ਗਏ।
10 ਅੰਕ।
ਤੇ ਜਿਹੜਾ ਹੁਣ ਗੱਲਾਂ ਚੱਲਦੀਆਂ ਜੀ, ਜਿਵੇਂ ਲੱਖਾ ਸਿਧਾਣਾ ਵੀ ਬੋਲਿਆ, ਉਹਦੇ ਬਰਾਬਰ ਦੂਜੇ ਕਬੱਡੀ ਖਿਡਾਰੀ ਬੋਲੇ, ਵੀ ਜਿਵੇਂ ਨਸ਼ਾ ਚੱਲਦਾ, ਟੀਕੇ ਲਾਉਂਦੇ ਆ, ਇਹ ਗੱਲ ਤੁਸੀਂ ਦੇਖੀ ਉਦੋਂ?
ਉਦੋਂ ਤਾਂ ਕੋਈ ਨਸ਼ਾ ਹੀ ਨਹੀਂ ਕਰਦਾ ਸੀ। ਬਾਅਦ ਕੋਈ ਚੋਰੀਓਂ ਅਫੀਮ ਜਾਂ ਪੋਸਤ ਚਮਚਾ ਖਾ ਲੈਂਦੇ, ਚੋਰੀਓਂ ਪੜਦੇ ਨਾ।
ਹਾਂ, ਇਹ ਸ਼ਰੇਆਮ।
ਝੇਪ ਵਾਲੀ ਮੰਨਦੇ ਸੀ ਇਹ।
ਹਾਂ, ਅਗਲਾ ਖਿਡਾਰੀ ਹੋ ਕੇ ਨਸ਼ਾ ਕਰਦਾ।
ਤੇ ਮੈਂ ਜ਼ਿੰਦਗੀ 'ਚ ਟੱਚ ਹੀ ਨਹੀਂ ਕੀਤਾ ਨਸ਼ਾ ਕੋਈ।
ਅੱਛਾ।
ਨਾ ਅਫੀਮ ਨਾ ਪੋਸਤ।
ਅੱਛਾ, ਵੀ ਉਹ ਖੇਡਦੇ।
ਆਪਾਂ ਤਾਂ ਆਪਦੇ ਖੂਨ ਨਾਲ ਹੀ ਖੇਡੇ ਆ।
ਠੀਕ ਹੈ। ਨਹੀਂ, ਇਹ ਤੁਹਾਨੂੰ ਲੱਗਦਾ ਵੀ ਟੀਕੇ ਲਾ ਕੇ ਖੇਡ ਸਕਦਾ ਕੋਈ ਬੰਦਾ ਜਾਂ ਨਸ਼ਾ ਕਰਕੇ?
ਉਹ ਤਾਂ ਮੈਡੀਕਲ ਨਸ਼ਿਆਂ ਬਾਰੇ ਆਪਾਂ ਨੂੰ ਨੌਲੇਜ ਹੀ, ਹੋ ਸਕਦਾ ਘੋੜਿਆਂ ਦੇ ਲੱਗਦੇ ਕਹਿੰਦੇ ਇਹ।
ਅੱਛਾ।
ਤੇ ਬੰਦੇ ਨਾਲ ਤਾਂ ਹੀ ਤਾਂ ਰੇਡ ਪਾਉਂਦਾ ਪਾਉਂਦਾ ਬੰਦਾ ਅਟੈਕ ਹੋ ਜਾਂਦਾ।
ਹਾਂ, ਡਿੱਗ ਡੁੱਗ ਪੈਂਦੇ। ਪਹਿਲਾਂ ਇਹੋ ਜਿਹੀ
ਕਿੰਨੀਆਂ ਮੌਤਾਂ ਹੋਈਆਂ, ਪਹਿਲਾਂ ਨਹੀਂ ਕੋਈ, ਵੱਧ ਤੋਂ ਵੱਧ ਲੱਤ ਬਾਂਹ ਟੁੱਟ ਗਈ, ਉਤਰ ਗਈ, ਉਹ ਗੱਲ ਵੱਖਰੀ ਸੀ। ਪਹਿਲਾਂ ਤਾਂ ਏਦਾਂ ਦੀ ਗੱਲ ਹੀ ਨਹੀਂ ਸੀ ਕੋਈ, ਨਾ ਹੀ ਨਸ਼ਾ ਸੀਗਾ ਉਦੋਂ। ਇਹ ਤਾਂ ਜਦੋਂ ਦਾ ਪੰਜਾਬ ਚ ਆਹ ਮੈਡੀਕਲ ਨਸ਼ਾ ਆਇਆ, ਉਦੋਂ ਮੁੜ ਕੇ ਉਹ ਚੱਕਰ ਤਾਂ ਆਹੀ ਆ, ਜਿਹੜਾ ਡਾਈਟ ਖਾਂਦੇ ਆ, ਇਹਦਾ ਪਾਊਡਰ ਜਿਹਾ, ਹਾਂ, ਪਾਊਡਰ ਜਿਹਾ ਖਾਂਦਾ ਜਿਹੜਾ, ਉਹ ਤਾਂ ਕੱਲਾ ਉਹ ਸਰੀਰ ਫੁਲਾਉਣ ਵਾਸਤੇ ਆ।
ਪਾਊਡਰ ਜਿਹਾ। ਫੁਲਾਉਣਾ, ਤਕੜਾ ਨਹੀਂ।
ਤੇ ਹੁਣ ਤੁਸੀਂ ਮੰਨ ਕੇ ਚੱਲੋ ਫਿਰ। ਲੱਖ ਨੇ ਵੀ ਕਹਤਾ ਫਿਰ ਮੈਥੋਂ ਵੀ, ਤੇ ਸਰੀਰ ਵਿਖਾਉਣ ਵਾਲੀ ਗੱਲ ਹੈ?
ਹਾਂ।
ਸਰੀਰ ਤਾਂ ਪਤਲਾ ਹੋਵੇ, ਦਮ ਹੋਣਾ ਚਾਹੀਦਾ ਨਾ।
ਦਮ ਹੋਣਾ ਚਾਹੀਦਾ।
ਸਰੀਰ 'ਚ। ਕਿਉਂਕਿ ਪਤਲਾ ਕਿਹੜਾ ਤਕੜਾ ਨਹੀਂ ਹੋ ਸਕਦਾ ਮੋਟੇ ਨਾਲ। ਹੁਣ ਕਿਸੇ ਨੂੰ ਹੱਥ ਨਹੀਂ ਪਾਉਣਾ ਆਉਂਦਾ ਇਹਨਾਂ ਨੂੰ, ਕਿਸੇ ਨੂੰ ਵੀ।
ਜਿਹੜੇ ਹੁਣ ਖਿਡਾਰੀ ਹੈ।
ਕਿਸੇ ਨੂੰ ਹੱਥ ਨਹੀਂ ਪਾਉਣਾ ਆਉਂਦਾ ਇਹਨਾਂ ਨੂੰ। ਕੋਈ ਕੁਛ ਹੀ ਆਪਣੇ ਆਪ ਨੂੰ ਵੱਡਾ ਸਟਾਰ ਬਣਿਆ ਰਹੇ।
ਕੈਂਚੀ ਲੱਗ ਗਈ, ਗੁੱਟ ਫੜ ਕੇ ਤੇ ਛੁਡਾ ਕੇ ਜਾਵੇ ਬੰਦਾ 2 ਮਿੰਟ ਤੱਕ, ਅੱਧਾ ਮਿੰਟ, ਅੱਧੇ ਮਿੰਟ ਦੀ ਰੇਡ, ਸਾਹ ਨਹੀਂ ਹਿਲਦਾ ਗਾ, ਇਹਨਾਂ ਤੋਂ ਬੰਦੇ ਭੱਜ ਜਾਂਦੇ ਆ।
ਕਦੇ ਸੋਚਿਆ ਨਹੀਂ ਜਿਵੇਂ ਹੁਣ ਪੁਰਾਣੇ ਖਿਡਾਰੀ ਸੀ ਯਾਰ, ਕਬੱਡੀ ਖਿਡਾਰੀ ਇਹ ਆਪਾਂ ਪੈਦਾ ਕਰੀਏ, ਕੋਈ ਏਦਾਂ ਮਨ ਚ ਖਿਆਲ ਕਦੇ ਆਇਆ ਜਾਂ ਕਿ ਦਿਲਚਸਪੀ ਹੈ ਨਹੀਂ ਬੱਚਿਆਂ ਦੀ?
ਬੱਚਿਆਂ 'ਚ ਹੈ ਹੀ ਨਹੀਂ, ਉਹ ਨਹੀਂ ਨਾ, ਰੌਲਾ ਤਾਂ ਇਹੀ ਹੈ, ਦਿਲਚਸਪੀ ਨਹੀਂ ਬੱਚਿਆਂ ਨੂੰ।
ਕਿੰਨਾ ਵਜ਼ਨ ਰਿਹਾ ਜੀ?
ਮੇਰਾ ਲਾਸਟ ਤੇ ਤਾਂ 75 ਕਿਲੋ ਹੋ ਗਿਆ ਸੀਗਾ ਇਹ ਛੱਡਣ ਤੋਂ ਬਾਅਦ। ਨਹੀਂ, 62 ਤਾਂ ਮੇਰਾ ਪੱਕਾ।
ਬਸ 62, 62 ਹੀ, 62 ਹੀ ਸੀ।
62 ਪੁਆਇੰਟ ਬਸ।
ਜੋ ਖੇਡਦੇ ਉਹ 62।
62, ਹਾਂ।
ਉੱਪਰ ਵੀ ਖੇਡ ਜਾਂਦੇ ਸੀ।
ਹਾਂ, ਉੱਪਰ ਵੀ।
ਤੁਹਾਡਾ ਮੇਨ, ਉਦੋਂ ਤੁਸੀਂ ਖੇਡਦੇ ਉਹ ਸਮੇਂ 'ਚ 20 ਸਾਲ, ਜਿਹੜਾ ਤੁਸੀਂ 20 ਸਾਲ ਖੇਡੇ ਹੋ?
ਹਾਂ, 20-22 ਸਾਲ।
20-22 ਸਾਲ। ਉਹ ਸਮੇਂ 'ਚ ਤੁਸੀਂ ਵੀ ਯਾਰ ਮੇਰਾ ਜਿਵੇਂ ਪਸੰਦੀਦਾ ਜਾਫੀ ਜਾਂ ਰੇਡਰ ਤੁਹਾਡਾ ਕਿਹੜਾ ਹੁੰਦਾ ਸੀ ਪੰਜਾਬ 'ਚ, ਵੀ ਮੈਂ ਯਾਰ ਇਹੋ ਜਿਹਾ ਬਣਾ ਜਾਂ ਕੋਈ ਮਨ 'ਚ ਸੀਗਾ?
ਮੈਥੋਂ ਤਕੜਾ ਹੈ ਹੀ ਨਹੀਂ ਸੀ ਕੋਈ।
ਅੱਛਾ ਜੀ।
ਹਾਂ।
ਜਾਫੀ?
ਪੂਰੇ ਪੰਜਾਬ 'ਚ, ਹਾਂ।
ਅੱਛਾ ਜੀ।
ਅੱਜ ਵੀ ਹੈ ਨਹੀਂ।
ਕਮਾਲ ਕਰਤੀ।
ਹਾਂ, ਕੋਈ ਇਹੋ ਜਿਹਾ ਉਸ ਸਮੇਂ ਦਾ ਇਹੋ ਜਿਹਾ ਕੋਈ ਰੇਡਰ ਨਹੀਂ ਜਿਹੜਾ ਕਹਿ ਸਕੇ ਵੀ ਮੈਨੂੰ ਜੱਫਾ ਨਹੀਂ ਲਾਇਆ ਬੰਦੇ ਨੇ।
ਤਗੜੇ ਤਾਂ ਜਾਫੀ ਕੋਈ ਰੇਡਰ ਨੂੰ ਲਾਏ ਆ। ਹਾਂ। ਪੁਰਾਣੇ ਨਾਂ ਨੂੰ ਦੱਸ ਦਿਓ ਦੋ ਚਾਰ।
ਜਿਵੇਂ ਹੁਣ ਤਿੱਖੂ ਖੇਡਦਾ ਸੀਗਾ, ਭੁੱਖੇ ਵਾਲੀ ਦੀ ਸੱਟੀ ਸੀਗੀ ਉਦੋਂ। ਹਾਂ, ਪਿੰਡਾਂ ਦੇ, ਇਹ ਘੋੜਾ ਸੀਗਾ। ਇਹ ਹਾਂ, ਤਕੜੇ ਰੇਡਰ ਸੀਗੇ।
ਤਕੜੇ ਰੇਡਰ ਸੀ।
ਹਾਂ, ਜਿਵੇਂ ਜੈਤੋ ਵਾਲੇ ਸੀ, ਜੈਤੋ ਨੂੰ ਜੈਤੋ ਹਰਾਇਆ ਸੀ ਜਾ ਕੇ। ਮਤਲਬ ਕਹਿਣ ਦਾ ਮਤਲਬ ਵੀ ਜਦੋਂ ਮੈਂ ਖੇਡਣ ਲੱਗ ਗਿਆ, ਇੱਕ ਤੇ ਇੱਕ ਰੇਡਰ ਸਾਰੇ
ਕਰਤੇ ਚਿੱਤ।
ਹਾਂ, ਹਾਂ। ਨਾਲੇ ਐਂ ਵੀ ਭੱਜਣ, ਮੈਂ ਤੱਕ ਰੇਡਰ ਨਹੀਂ ਭੱਜਣ ਦਿੱਤਾ ਕੋਈ।
ਅੱਛਾ ਜੀ।
ਹਾਂ। ਤੇ ਨਾਲੇ ਝਾਕਦੇ ਰਹਿ ਜਾਂਦੇ, ਫੜਦਾ ਕਿਵੇਂ? ਨਾਲੇ ਫੜਦਾ ਗੁੱਟ ਸੀ।
ਗੁੱਟ ਫੜਦੇ, ਗੁੱਟ ਤੋਂ ਕੈਂਚੀ ਲਾ ਲੈਂਦੇ ਸੀ। ਹਾਂ। ਬਾਬੇ ਮੁੜ ਕੇ ਕੀ ਹਿੱਲਣਾ ਜੀ।
ਹਾਂ। ਉਹ ਤੇ ਹੁਣ ਕਹਿੰਦੇ ਸੀ ਕੈਂਚੀ ਕਿਵੇਂ ਪੱਟੀ ਜਾਊਗੀ, ਹੱਥ ਨਾਲ ਕੈਂਚੀ ਕਿਵੇਂ ਪੱਟੀ ਜਾਊਗੀ? ਜੇ ਤੁਹਾਨੂੰ ਗੁੱਟ ਨਹੀਂ ਫੜਨਾ ਹੋਇਆ, ਕੈਂਚੀ ਨਹੀਂ ਲਾਉਣੀ ਆਉਂਦੀ। ਕੈਂਚੀ ਵੀ ਲਾਉਣ ਦੇ ਤਰੀਕੇ ਆ ਨਾ।
ਕੈਂਚੀ ਲਾਉਣ।
ਹਾਂ। ਇਹ ਅੱਧਾ ਮਿੰਟ ਦਾ ਪੱਟੀ ਦਾ ਕਿਸੇ ਹਾਲਤ ਪੱਟੀ ਦਾ। ਜੇ ਮੰਨ ਲਓ ਬੰਦੇ ਨੇ ਕੈਂਚੀ ਪੱਟ ਵੀ ਦਿੱਤੀ ਤੇ ਖੜਾ ਹੋ ਜਾਊਗਾ ਗੁੱਟ ਦੇ ਸਹਾਰੇ।
ਬਾਹਰ ਜਾਣ ਦਾ ਹੁਣ ਹੈਗਾ ਜੀ, ਨਵੀਆਂ ਟੀਮਾਂ 'ਚ ਜਾਂਦੇ ਕਬੱਡੀ ਖਿਡਾਰੀ। ਤੁਹਾਡੇ ਵੇਲੇ ਕੋਈ ਮੌਕਾ ਬਣਿਆ ਬਾਹਰ ਦਾ ਵੀ ਖੇਡ?
ਉਦੋਂ ਤਾਂ ਹੈ ਹੀ ਨਹੀਂ ਸੀ, ਬਾਹਰ ਦਾ ਮਾਹੌਲ ਨਹੀਂ ਸੀ, 2000 ਚ ਹੋਇਆ।
ਅੱਛਾ, 2000 ਤੋਂ ਬਾਅਦ ਸ਼ੁਰੂ ਹੋਇਆ ਇਹ।
ਹਾਂ।
ਵੀ ਪਾਕਿਸਤਾਨ ਜਾਣਾ ਹੈ, ਕੈਨੇਡਾ ਜਾਣਾ।
ਪਾਲੇ ਪੂਲੇ ਵਰਗੇ, ਜੰਡਾਂ ਵਾਲਾ ਸ਼ੰਟੀ ਸ਼ੰਟੀ, ਜਦੋਂ ਅਸੀਂ ਛੱਡਤੀ, ਇਹ ਮਤਲਬ ਥੋੜਾ ਪਿੱਛੇ ਸੀ ਸਾਤੋਂ, ਉਹ ਸਟਾਰ ਬਣ ਗਏ, ਨਹੀਂ ਸੀ ਸਿਰ ਨਹੀਂ ਚੱਕਣ ਦਿੱਤਾ ਕਿਸੇ।
ਅੱਛਾ ਜੀ।
ਹਾਂ, ਜਿਹਨੇ ਛੱਡ ਗਏ ਸੀ, ਉਹਨੇ ਸਟਾਰ ਬਣ ਗਏ ਸਾਰੇ। ਨਹੀਂ ਸਿਰ ਨਹੀਂ ਚੱਕਣ ਦਿੱਤਾ ਕਿਸੇ। ਆਹ ਤਿੰਨ ਕੁ ਜੰਡਾਂ ਨੇ ਅਸੀਂ ਖੇਡ ਕੇ ਆਉਂਦੇ ਰਹੇ ਹਾਂ, ਇਕੱਠੇ ਗਏ ਸੀ ਇਹਨਾਂ ਪਿੰਡਾਂ 'ਚ ਵੀ, ਬਾਜੇਖਾਨੇ ਵੀ ਖੇਡ ਕੇ ਆਉਂਦੇ ਰਹੇ ਹਾਂ।
ਲੱਤ ਲੁੱਤ ਟੁੱਟ ਜਾਂਦੀ ਸੀ ਉਦੋਂ ਖਿਡਾਰੀਆਂ ਦੀ?
ਵਾਧੂ ਟੁੱਟ ਗਈ।
ਅੱਛਾ ਜੀ।
ਘੱਟੋ ਘੱਟ 20 ਜਾਣੀਆਂ ਤਾਂ ਮੈਥੋਂ ਟੁੱਟ
ਅੱਛਾ ਜੀ।
ਮੋਢੇ ਬਹੁਤ ਨਿਕਲੇ ਆ।
ਤੁਹਾਡਾ ਕਿਤੇ ਰੌਲਾ ਪਿਆ, ਜਿਵੇਂ ਚਲੋ ਉੱਥੇ ਤੁਸੀਂ ਨਾਂ ਬਦਲ ਕੇ ਖੇਡੇ ਸੀ ਰਘੂ ਬੰਗੀ ਦਾ ਨਾਂ ਲੈ ਕੇ, ਊਂ ਰੌਲਾ ਪਿਆ ਤੁਹਾਡਾ ਕਿਸੇ ਥਾਂ ਤੇ ਰੌਲੇ ਪੈ ਜਾਂਦੇ ਸੀ?
ਵਾਧੂ, ਵਾਧੂ। ਅਸੀਂ ਹੁਣ ਧਿਆਨ ਨਹੀਂ ਦਿੰਦੇ ਸੀ ਜੇ ਰਾਤ ਤਾਂ ਵੀ ਕੋਈ ਨਹੀਂ ਯਾਰ, ਕੋਈ ਗੱਲ ਨਹੀਂ, ਅਗਲੇ ਪਿੰਡ ਸਹੀ। ਸ਼ੌਕ ਸੀ ਨਾ।
ਤੇਲ ਤੂਲ ਲਾਉਣ ਵਾਲਾ ਕਿਉਂ ਵੀ ਤੇਲ ਲਾ ਨਹੀਂ, ਉਹ ਲੱਗਦੀ ਕੋਈ ਕਰੀਮ ਕਰੂਮ ਜਾਂ?
ਉਦੋਂ ਕੋਈ ਨਹੀਂ ਲਾਉਂਦਾ ਸੀ। ਕਰੀਮ ਹੁਣ ਤਾਂ ਲਾਉਂਦੇ ਆ, ਉਦੋਂ ਤਾਂ ਨਹੀਂ, ਬਸ ਆਹ ਇਕੱਲਾ ਘੋੜੇ ਲਾਉਂਦਾ ਸੀਗਾ।
ਇਹ ਵੀ ਲਾਉਂਦਾ ਸੀ?
ਹਾਂ।
ਇਹ ਤੇਲ ਲਾਉਂਦਾ ਸੀ?
ਨਾ, ਇੱਕ ਟਿਊਬ ਜਿਹੀ ਸੀ ਕੋਈ, ਪਤਾ ਨਹੀਂ ਕਿਵੇਂ ਲਾਉਂਦਾ ਸੀ ਗੁੱਟ ਨੂੰ। ਤੇ ਇਹਨੂੰ ਮੈਂ ਬਰਾਬਰ, ਰੇਸ ਬਰਾਬਰ ਦੀ ਸੀ, ਬਰਾਬਰ ਜਦੋਂ ਡਾਜ ਮਾਰਨ ਨੂੰ ਕਰਦਾ, ਬਗਲਾ ਭਰ ਕੇ ਕੈਂਚੀ ਮਾਰ ਦਿੰਦਾ।
ਅੱਛਾ, ਜੇ ਤੁਹਾਡੇ ਕੋਲੇ ਉਹਦਾ ਹੈਗਾ, ਵਿਉਂਤ ਹੈਗੀ ਰੋਕਣ ਦੀ, ਫਿਰ ਉਹ ਤੇਲ ਵੀ ਕੁਛ ਨਹੀਂ ਕਰਦਾ।
ਕੁਛ ਨਹੀਂ ਕਰਦਾ।
ਬੜੇ ਪਹਿਲਾਂ ਰੌਲੇ ਹੁੰਦੇ 10-15 ਸਾਲ ਪਹਿਲਾਂ ਵੀ ਇਹ ਤੇਲ ਵਾਲਾ, ਇਹਨੂੰ ਅਸੀਂ ਬਾਹਰ ਕਰਦੇ ਆਂ ਹੋਰ।
ਹੁਣ ਚੱਲਦੇ ਆ ਨਾ ਜ਼ਿਆਦਾ, ਉਦੋਂ ਬਸ ਇਹੀ ਲਾਉਂਦਾ ਸੀਗਾ। ਤੇ ਉਹ ਜਿਹਾ ਮੌਕਾ ਨਾ ਕਹਿ ਦਿੰਦਾ ਸੀ, "ਪਤੰਦਰਾ ਤੂੰ ਨਹੀਂ," ਕਹਿੰਦਾ, "ਮੈਂ ਕਿਸੇ ਦੇ ਲੋਟ ਨਹੀਂ ਆਉਂਦਾ ਸੀ," ਕਹਿੰਦਾ। ਅੱਛਾ। ਹੁਣ ਵੀ ਇੱਥੇ ਖੇਡਣਾ ਆ ਜੀ, ਟੂਰਨਾਮੈਂਟ ਤੇ ਆਉਣਾ ਹੁੰਦਾ ਇੱਥੇ ਆਪਣੇ।
ਮਿਲਦਾ ਰਹਿੰਦਾ?
ਹਾਂ, ਹਰ ਟੂਰਨਾਮੈਂਟ ਤੇ ਆਉਂਦਾ ਆਪਣੇ।
ਠੀਕ ਹੈ। ਹਾਂ। ਤੇ ਉਦੋਂ ਕਮੈਂਟਰੀ ਕਿਹੜੇ ਚੰਗੇ ਕਰਦੇ ਬੰਦੇ?
ਉਹ ਕਮੈਂਟਰੀ ਸ਼ੁਰੂ ਆਪਣੇ ਪਿੰਡ ਤੋਂ ਹੋਈ ਹੈ।
ਅੱਛਾ। ਅੱਛਾ ਜੀ।
ਹਾਂਜੀ, ਇਹ ਸੱਚ ਆਪਾਂ ਚੰਗਾ ਹੋ ਗਿਆ, ਇੰਟਰਵਿਊ ਹੋ ਗਈ। ਰਘਵੀਰ ਮਾਸਟਰ ਹੋਵੇ ਛਤਰਾਂ ਦਾ।
ਹਾਂ, ਸੁਣਿਆ ਨਾਂ ਜੀ।
ਸੁਣਿਆ ਨਾ, ਜਦੋਂ ਮੈਂ ਪਹਿਲਾਂ ਜੱਫਾ ਲਾਇਆ ਤੇ ਬਿਰਕੀ ਕਮੈਂਟਰੀ ਕਰਦੇ ਸੀ, ਕਹਿੰਦਾ ਬਣਾ ਤੀ, ਜਿਵੇਂ ਸੋਮੀ ਨੇ ਜੱਫਾ ਲਾਇਆ ਪਹਿਲਾਂ, ਥੋੜਾ ਮੁੰਦਰਾਂ ਨਹੀਂ ਅੜ ਗਈਆਂ, ਅੱਧੀਆਂ ਕੁ ਉਂਗਲਾਂ ਖੁੱਚ ਪੜਦਾ ਸੀ ਨਾ ਇਹ। ਤੇ ਬਥੇਰੇ ਤੜੱਪ ਜਿਹੇ ਮਾਰੇ ਤੇ ਉਹਦੇ ਤਾਜ ਨਿਕਲ ਗਿਆ, ਕਹਿੰਦਾ ਬਣਾ ਤੀ ਘੋੜੇ ਦੀ ਖੱਚਰ। ਅੱਛਾ। ਪਿੰਡ 'ਚ ਹੀ ਤਾਜ ਨਿਕਲ ਗਿਆ।
ਹਾਂ।
ਇਹੀ ਕਰਦੇ ਸੀ ਉਹ। ਉਦੋਂ ਬਾਅਦ ਫਿਰ ਇਹ ਜੀਤ ਕਰਨ ਲੱਗ ਗਿਆ ਰੈਕਿਆਂ ਦਾ।
ਹਾਂ।
ਆਪਣੇ ਖੇਡਣਾ ਆਉਂਦਾ ਹੁੰਦਾ ਸੀ।
ਹਾਂਜੀ।
ਬਸ ਰਘਵੀਰ ਮਾਸਟਰ ਨੂੰ ਦੇਖ ਕੇ ਤੇ ਉਹ ਜੀਤ ਕਰਨ ਲੱਗ ਗਿਆ ਰੈਕਿਆਂ ਦਾ। ਉਹ ਮੁੜ ਕੇ ਉਹ ਤਾਂ ਬਾਹਰ ਬੂਹਰ ਹੀ ਵਿਚਾਰਾ ਜਾਂਦਾ ਰਿਹਾ।
ਹਾਂਜੀ, ਹਾਂਜੀ।
ਇੱਥੋਂ ਸ਼ੁਰੂ ਹੋਏ ਆਹ ਲਾਈਟਾਂ ਦਾ ਪ੍ਰੋਗਰਾਮ ਵੀ ਮੈਂ ਕਰਾਇਆ ਸੀ, ਇੱਥੋਂ ਸ਼ੁਰੂ ਹੋਇਆ ਲਾਈਟਾਂ ਦਾ ਵੀ। ਆਹ ਲਾਈਟਾਂ ਜਿਹੜੀਆਂ ਲੱਗਦੀਆਂ ਰਾਤ ਨੂੰ ਮੈਚ ਹੁੰਦੀ ਆ।
ਅੱਛਾ, ਅੱਛਾ।
ਇਹ ਵੀ ਇੱਥੋਂ ਸ਼ੁਰੂ ਹੋਇਆ। ਹਾਂ, ਮੈਨੂੰ ਕਹਿੰਦੇ ਵੀ ਮੈਚ ਬਾਹਲੇ ਆ, ਮੈਂ ਕਿਹਾ ਲਾਈਟਾਂ ਮੰਗਾ ਲਓ। ਇਹ ਲਾਈਟਾਂ ਦੀ ਸ਼ੁਰੂਆਤ ਵੀ ਆਪੇ ਕੀਤੀ।
ਕੋਈ ਆਸ ਤਾਂ ਨਹੀਂ ਹੋਈ ਕਬੱਡੀ ਖੇਡਦੇ?
ਨਾ, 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 ਅਸੀਂ ਤਾਂ ਖੁਸ਼ ਹੀ ਰਹਿੰਦੇ ਸੀ, ਹਾਰ ਗਏ ਤਾਂ ਵੀ ਕੋਈ ਨਹੀਂ ਸੀ। ਹਾਂ, ਉਹ ਤਾਂ ਹਾਰਦੇ ਨਹੀਂ ਸੀ, ਰੈਫਰੀ ਹਰਾਉਂਦੇ ਸੀ ਜਾਂ ਕਮੇਟੀ ਵਾਲੇ ਹਰਾਉਂਦੇ ਸੀ, ਉਹ ਤਾਂ ਹਾਰਦੇ ਨਹੀਂ ਸੀ।
ਕਮੇਟੀ ਵਾਲੇ ਹਰਾ ਦਿੰਦੇ?
ਹਾਂ, ਕਮੇਟੀ ਵਾਲੇ ਹਰਾ ਦਿੰਦੇ ਆ।
ਅਰੇ ਜਿਹੜੇ ਪਿੰਡਾਂ 'ਚ ਕਮੇਟੀਆਂ, ਜਿਵੇਂ ਕਮੇਟੀ ਵਾਲੇ ਹੁੰਦੇ ਸੀ ਟੂਰਨਾਮੈਂਟ।
ਘੁੱਦੇ ਸਾਡੇ ਨਾਲ ਵੀ ਕੀਤੀ ਸੀ, ਘੁੱਦੇ ਸੱਚ।
ਅੱਛਾ।
ਐਂ ਕੀਤੀ ਸੀ। ਤੇ ਜਦੋਂ ਜੈਤੋ ਵਾਲਾ ਰੇਡਰ ਆਇਆ ਤੇ ਮੈਂ ਮਾਰਿਆ ਕੰਨ ਤੇ ਬਾਹਰ ਕੱਢਤਾ। ਤੀਜਾ ਸੋਮੀ ਨੇ ਪਾਤਾ। ਤੇ ਇਹਨੂੰ ਦੇਖ ਕੇ ਸੂਬੇ ਨੂੰ ਰੇਡਰ ਭੱਜ ਜਾਂਦੇ ਸੀ, ਇੱਕ ਲਾਈਨ ਵਾਲੀ ਹੁੰਦੀ ਸੀ ਅੱਡਾ, ਤੇ ਬਾਹਰ ਹੋ ਜਾਂਦੇ ਸੀ, ਨੰਬਰ ਨਹੀਂ ਦਿੰਦੇ ਸੂਬੇ ਨੂੰ। ਤੇ ਫਿਰ ਵੀਰਾ ਕਹਿੰਦਾ ਵੀ ਜ਼ੋਰ ਨਾਲ ਲਾਓ ਤੁਸੀਂ, ਇਹ ਕੁੱਤੀ ਚੋਰਾਂ ਨੂੰ ਰਲੀ ਹੈ, ਨੰਬਰ ਉਹਨਾਂ ਨੂੰ ਦੇਈ ਜਾਂਦੇ। ਤੇ ਅਸੀਂ ਸੋਚ ਹੀ ਨਹੀਂ ਸੀ ਇਹ ਜਿਹੀ ਗੱਲ ਕਦੇ। ਫਿਰ ਇਹ ਫਸਟ ਲਈ।
ਉਹ ਚਾਹੀਦਾ ਰੈਫਰੀ ਤਾਂ ਚਾਹੀਦਾ ਨਹੀਂ ਇਹ ਗੱਲ।
ਹਾਂ, ਚਾਹੀਦਾ ਤਾਂ ਹੈ ਨਹੀਂ, ਫਿਰ ਉਹਦੇ ਚ ਬੋਲ ਹੀ ਨਾ ਸਕਦੇ ਆਪਾਂ। ਇਹ ਚੀਜ਼ ਹੈ। ਕਿਸੇ ਦੇ ਅੰਡਰ ਹੈ, ਕਿਸੇ ਦੇ, ਕੋਈ ਵੀ ਚੀਜ਼ ਆਪਾਂ ਕਿਸੇ ਦੇ ਅਧੀਨ ਖੇਡਦੇ ਹਾਂ, ਮੰਨ ਲਓ ਕਿਸੇ ਕਮੇਟੀ ਦੇ ਤਾਂ।
ਪਿੰਡ ਵਾਲੇ ਕਰਦੇ ਰਹਿੰਦੇ ਸੀ, ਜਿੱਥੇ ਟੂਰਨਾਮੈਂਟ ਹੁੰਦਾ ਸੀ, ਉਹ ਕਮੇਟੀ ਕਰਦੀ ਰਹਿੰਦੀ ਸੀ ਇਸ ਤਰ੍ਹਾਂ।
ਹਾਂ, ਥੋੜਾ ਬਹੁਤਾ ਚੱਲ ਜਾਂਦਾ ਸੀ, ਇਹਨਾਂ ਨੇ ਤਾਂ ਫਿਰ ਸ਼ਰੇਆਮ ਕੀਤਾ ਨਾ। ਉਹਦੀ ਚਾਰ ਜੱਫੇ ਲੱਗ ਗਏ, ਚਾਰ ਸੂਬਾ ਵਾਲੇ, 8 ਨੰਬਰ ਹੋ ਗਏ, 8-0 ਹੋ ਗਏ, 8 ਨੰਬਰਾਂ ਦਾ ਫਰਕ ਬਹੁਤ।
ਬਹੁਤ ਫਰਕ ਹੋ ਜਾਂਦਾ।
ਨਿਕਲਦਾ ਹੀ ਨਹੀਂ ਫਰਕ, ਫਰਕ ਇੱਕ ਨੰਬਰ, ਅੱਧੇ ਨੰਬਰ, ਡੇਢ ਨੰਬਰ ਦਾ ਨਿਕਲਦਾ। ਫਿਰ ਛੱਡਤਾ ਮੈਚ ਅੱਧ 'ਚ।
ਕਿਤੇ ਇੱਕ ਅੱਧੇ ਨੰਬਰ ਤੇ ਵੀ ਜਿੱਤੇ, ਇੱਕ ਨੰਬਰ ਦਾ ਗਿਰਿਆ ਕਿਤੇ? ਵੀ ਇੱਕ ਨੰਬਰ ਤੇ ਜਿੱਤੇ ਹੋ?
ਹਾਂ, ਕਈ ਵਾਰ ਅੱਧੇ ਨੰਬਰ ਤੇ ਵੀ ਜਿੱਤੇ, ਤਾਂ ਮੈਂ ਸੈੱਟ ਪੂਰੇ ਤਕੜੇ ਹੁੰਦੇ ਸੀ।
ਬਹੁਤ ਤਗੜੇ ਫਸਵੇਂ ਮੈਚ।
ਪੂਰੇ ਹਰ ਮੈਚ 'ਚ ਫਸਵਾਂ ਹੀ ਹੁੰਦਾ ਸੀ। ਐ ਨਹੀਂ ਪੋਲੇ ਮੈਚ ਹੁੰਦੇ ਸੀ। ਕੀ ਆਖਣਾ, ਕੋਈ ਨਵੀਆਂ ਟੀਮਾਂ ਨਵੇਂ ਖੇਡਣ ਲੱਗ ਗਏ ਉਹ, ਤੇ ਨਹੀਂ ਤਾਂ ਸਾਰੇ ਐਂ ਸਿਰੇ ਹੀ ਹੁੰਦੇ ਸੀ ਵੀ ਜਾਨ ਹੁੰਦੀ ਸੀ ਮੁੰਡਿਆਂ 'ਚ।
ਹੁਣ ਕਿਵੇਂ ਲੱਗਦਾ ਤੁਹਾਨੂੰ ਕਬੱਡੀ ਦਾ? ਹੁਣ ਜੁੜੇ ਹੋਵੋਗੇ, ਦੇਖਦੇ ਹੋਵੋਗੇ ਮਾੜਾ ਮੋਟਾ ਟੂਰਨਾਮੈਂਟ ਜਾਂ ਹੋਰ, ਕਿਵੇਂ ਲੱਗਦਾ ਹੁਣ?
ਦੇਖਦਾ, ਮੈਨੂੰ ਕੁਛ ਵੀ ਨਹੀਂ ਚੰਗਾ ਲੱਗਦਾ। ਪਹਿਲਾਂ ਤਾਂ ਸਰੀਰ ਹੀ ਨਹੀਂ ਚੰਗੇ ਲੱਗਦੇ ਇਹਨਾਂ ਦੇ। ਢਿੱਡ ਨਹੀਂ ਹਿੱਲਣਾ ਚਾਹੀਦਾ ਗਾ ਖਿਡਾਰੀ ਦਾ, ਢਿੱਡ ਤਾਂ ਨਾਲ ਹੀ ਲੱਗਿਆ ਹੋਣਾ ਚਾਹੀਦਾ। ਫੁਰਤੀ, ਜਾਨ, ਦੁੱਗਣੀ ਤਾਕਤ ਬਣੂਗੀ। ਤੇ ਅਗਰ ਸਰੀਰ ਹੋਊਗਾ ਨਾ, ਤਾਂ ਦੁੱਗਣੀ ਤਾਕਤ, ਚੁਸਤੀ, ਫੁਰਤੀ ਐ ਜੀ ਕਰੂ ਵੀ ਤੁਰੇ ਜਾਂਦੇ ਵੀ ਧੌਣ 'ਚ ਹੱਥ ਪਾਵਾਂ, ਜਿਹਦੇ 'ਚ ਜਾਨ ਆ ਗਈ। ਐਂ ਦਿਲ ਕਰਦਾ ਵੀ ਹੁਣ ਮੈਂ ਤੇਰੇ ਨਾਲ ਚੌੜ ਕਰਾਂ। ਜੇ ਸਰੀਰ 'ਚ ਖੂਨ ਲੜਦਾ ਅੰਦਰ। ਤੇ ਹੁਣ ਡਾਈਟ ਖਾਧੇ ਆ, ਉਹ ਤਾਂ ਫਿਰ ਤੈਨੂੰ ਪਤਾ ਹੀ ਹੋਈ।
ਹੁਣ ਟੁੱਟ ਭੱਜ ਤੋਂ ਬਚਾ ਰਿਹਾ।
ਨਹੀਂ, ਟੁੱਟ ਭੱਜ ਨਹੀਂ, ਟੁੱਟ ਭੱਜ ਤਾਂ ਮੈਂ ਕਿਤੇ ਕੁੱਲ ਮਿਲਾ ਕੇ ਕੀ ਆਖਣਾ, ਜੇ ਕੋਈ ਹੰਕਾਰ ਕਰਦਾ ਬੰਦਾ ਤਾਂ ਉਹਨੂੰ ਭਜਾ ਕੇ ਜੱਫਾ ਲਾਉਣਾ। ਨਹੀਂ, ਮੈਂ ਤਾਂ ਗੁੱਟ ਫੜਿਆ ਕੈਂਚੀ, ਮੈਂ ਤਾਂ ਕਦੇ ਭੱਜਿਆ ਵੀ ਨਹੀਂ ਸੀ।
ਜ਼ਿਆਦਾ ਭੱਜਦੇ ਵੀ।
ਭੱਜਦੇ ਨਹੀਂ ਸੀ ਮਗਰ ਮੈਂ। ਫੜਿਆ ਕੈਂਚੀ ਲਾਈ, ਫੜਿਆ ਕੈਂਚੀ ਲਾਈ। ਇੱਕ ਵਾਰੀ ਇੱਥੇ ਗਿਆ ਸੀ ਡੱਬਵਾਲੀ ਨਾਲ ਮਸੀਤਾਂ। ਮਸੀਤਾਂ ਅਸੀਂ ਭਾਈ ਹਰਾ ਤੇ ਸਾਰੇ। ਉਹਨਾਂ ਨੇ ਕੀ ਕੀਤਾ, ਕਾਲੇ ਵਾਲੀ ਸੈਕੰਡਰੀ ਸਕੂਲ ਵੀ ਬਲੋਣੇ ਹੋਏ, ਮਾਥੀ ਲਿਆ ਵੀ ਹਰਾਉਣਾ ਹੀ ਹਰਾਉਣਾ। ਉਹਨਾਂ ਨੇ ਜਿਵੇਂ ਦੇਸੂ ਯੋਧੇ ਦੇ ਮੁੰਡੇ ਉੱਪਰ ਵੀ ਖੇਡਦੇ ਸੀ, ਸਾਰੇ ਹਰਿਆਣੇ ਦੇ ਏਰੀਏ ਦੇ ਜਿੰਨੇ ਤਕੜੇ ਮੁੰਡੇ ਸੀ ਕਰਕੇ ਤੇ ਸਕੂਲ ਦੇ ਨਾਂ ਤੇ ਭਰ ਕੇ ਪਾ ਤੇ, ਅਸੀਂ ਉਹ ਵੀ ਹਰਾ ਤੇ। ਅੱਛਾ। ਮੁੜ ਕੇ ਕਹਿੰਦੇ ਇਹ ਨਹੀਂ ਹਾਰਦੇ ਗੇ। ਸਾਰੇ ਏਰੀਏ ਦੇ ਛੱਡ ਕੇ ਪਾ ਲਏ ਇਹਨਾਂ ਨੇ, ਅਸੀਂ ਫਿਰ ਵੀ ਹਰਾ ਤੇ। ਇੰਨਾ ਤਕੜਾ ਸੈੱਟ ਸੀ ਆਪਣਾ।
ਨਹੀਂ, ਜਿਵੇਂ ਮੈਚ ਹੁੰਦੇ ਸੀਗੇ, ਇੱਕ ਪਿੰਡ ਦੀ ਪੂਰੀ ਟੀਮ ਹੈ, ਦੂਜੇ ਪਿੰਡਾਂ ਨਾਲ ਰਲਾ ਕੇ ਖਿਡਾ ਸਕਦੇ ਹੁੰਦੇ ਸੀ ਪਹਿਲਾਂ? ਕਾਨੂੰਨ ਸੀਗਾ ਇਹ?
ਨਹੀਂ, ਇੱਕ ਬੱਚਾ ਵੀ ਨਹੀਂ ਉਹ ਕਰ ਸਕਦੇ ਸੀ।
ਪਾ ਨਹੀਂ ਸਕਦੇ ਹੁੰਦੇ। ਪਰ ਕਈ ਥਾਵਾਂ ਤੇ ਪੈ ਪੂ ਜਾਂਦੇ, ਪਾ
ਉਹ ਤਾਂ ਲਿਖਿਆ ਹੁੰਦਾ ਸੀ ਉੱਤੇ।
ਅੱਛਾ।
ਹਾਂ, ਉਹ ਤਾਂ ਲਿਖਿਆ ਹੁੰਦਾ ਸੀਗਾ ਵੀ ਫਿਰ ਉਹ ਦੇਖਣਾ ਪੈਂਦਾ ਨਾ ਵੀ ਜਿਵੇਂ ਹੁਣ ਹਥਿਆਰ ਤੇ ਲਿਖਣਾ ਪੈਂਦਾ ਸੀ ਵੀ ਇੱਕ ਬਾਹਰੋਂ ਇੱਕ ਟੀਮ ਖਿਡਾਰੀ ਖੇਡ ਸਕਦਾ, ਹੁਣ ਵੀ ਲਿਖਿਆ ਹੁੰਦਾ।
ਅੱਛਾ, ਠੀਕ ਹੈ, ਉਹਨੇ ਪਾ ਸਕਦੇ।
ਉਹ ਪਾ ਸਕਦੇ ਆ, ਆਹ ਛੋਟੇ ਵੇਟਾਂ 'ਚ ਲਿਖਿਆ ਹੁੰਦਾ ਹੈਗਾ। ਤੇ ਹੁਣ ਬਾਹਰ ਦੇ ਤਾਂ ਟੈਡੀਆਂ ਬਣਾ ਰੱਖੀਆਂ, ਕੋਈ ਲੱਜ ਹੈ ਨਹੀਂ।
ਜੇ ਚਲੋ ਹੁਣ ਆਪਾਂ ਅਖੀਰਲਾ ਤੁਹਾਨੂੰ ਇਹ ਪੁੱਛਦਾ ਹੈ ਵੀ ਜਿਹੜੇ ਹੁਣ ਮੰਨ ਲਓ ਬੱਚੇ ਜਾਂ ਨੌਜਵਾਨ ਜਿਹੜੇ ਕਬੱਡੀ ਖੇਡਣਾ ਚਾਹੁੰਦੇ ਆ, ਹਾਂ, ਉਹਨਾਂ ਨੂੰ ਕਿਸ ਤਰ੍ਹਾਂ ਦੀ ਤਿਆਰੀ ਕਰਨੀ ਚਾਹੀਦੀ ਹੈ ਤੇ ਕਿਵੇਂ ਉਹਨਾਂ ਨੂੰ ਮਿਹਨਤ ਕਰਨੀ ਚਾਹੀਦੀ ਹੈ?
ਮਿਹਨਤ, ਮੈਂ ਤਾਂ ਕੁੜੀਆਂ ਸੀਗੀਆਂ ਆਪਣੇ ਪਿੰਡ ਦੀਆਂ ਖੇਡਦੀਆਂ ਤੇ ਆਖੇ 2 ਕਿਲੋ ਵੱਧ ਸੀ, ਮੈਂ ਕਿਹਾ ਭਲਾ 10 ਕਿਲੋ ਵੱਧ ਹੋਣ ਵਜ਼ਨ। ਅਰੇ 2-2 ਕਿਲੋ ਭਾਰ ਵੱਧ ਸੀ ਕੁੜੀਆਂ 'ਚ, ਭਲਾ ਮੈਂ ਕਿਹਾ 10 ਕਿਲੋ ਹੋਣ, ਤਕਨੀਕ ਹੋਣੀ ਚਾਹੀਦੀ ਹੈ। ਜਦੋਂ ਹੱਥ ਨਹੀਂ ਪਾਉਣਾ ਆਉਂਦਾ ਬੱਚਿਆਂ ਨੂੰ, ਤੇ ਮੈਂ ਕਿਹਾ ਭਲਾ 45 ਕਿਲੋ ਦੀ ਕੁੜੀ 50 ਕਿਲੋ ਵਾਲੇ ਨੂੰ ਨਹੀਂ ਪਾਉਣੀ। ਤਕਨੀਕ ਤਾਂ ਹੋਣੀ ਚਾਹੀਦੀ ਹੈ, ਹੱਥ ਤਾਂ ਪਾਉਣਾ ਆਉਣਾ ਚਾਹੀਦਾ, ਜੱਫਾ ਤਾਂ ਲਾਉਣਾ ਆਉਣਾ ਚਾਹੀਦਾ, ਰੇਡ ਤਾਂ ਪਾਉਣੀ ਆਉਣੀ ਚਾਹੀਦੀ ਹੈ।
2 ਕਿਲੋ ਵੱਧ ਹੈ ਕੋਈ ਬਾਹਲੀ ਵੱਡੀ ਗੱਲ ਨਹੀਂ, ਮਾਇਨੇ ਨਹੀਂ ਰੱਖਦੀ।
ਨਾ, ਨਾ, ਜਿਹਦੀ ਗੇਮ ਹੈ ਜੀ।
ਜਿਹਦੀ ਗੇਮ ਲਾ ਸਕਦਾ, 5 ਕਿਲੋ ਵੱਧ ਹੋ ਜਾਏ।
10 ਕਿਲੋ ਵੀ।
ਅੱਛਾ ਜੀ।
ਹਾਂ, 10 ਕਿਲੋ। ਹੁਣ ਮੰਨ ਕੇ ਚੱਲੋ 57.5 ਕਿਲੋ ਭਾਰ ਹੁੰਦਾ ਸੀ।
52 ਚ ਬਾਟ ਖੇਡ ਜਾਂਦੇ ਸੀ।
ਅੱਛਾ, 10 ਕਿਲੋ ਵਾਲਾ।
ਹਾਂ, ਤੇ ਸੂਬੇ ਦਾ ਭਾਰ ਵੱਧਦਾ ਰਹਿੰਦਾ ਸੀ ਨਾ, ਸਾਡੇ ਤਾਂ ਪੱਕ ਗਏ ਸੀ ਭਾਰ, ਪੁਰਾਣੇ ਬੰਦੇ ਸੀ। ਵਜ਼ਨ ਨਾਲ ਕੋਈ ਮਤਲਬ ਨਹੀਂ ਹੁੰਦਾ।
ਤਕਨੀਕ ਹੋਵੇ।
ਤਕਨੀਕ, ਰੌਲਾ ਤਕਨੀਕ ਦਾ ਹੀ ਆ ਸਾਰਾ ਹੀ। ਸਾਰਾ ਤੇ ਤਕਨੀਕ ਵਾਲਾ ਖਿਡਾਰੀ ਹੈ, ਨਹੀਂ ਖਿਡਾਰੀ ਕਾਹਦਾ।
ਬਾਕੀ ਪ੍ਰੈਕਟਿਸ ਜ਼ਰੂਰੀ ਹੈ ਹਰ ਰੋਜ਼।
ਜ਼ਰੂਰੀ ਹੈ, ਜ਼ਰੂਰੀ, ਹਾਂ, ਤਿਆਰੀ ਜ਼ਰੂਰੀ ਹੈ। ਸਟੈਮਿਨਾ ਸਰੀਰ ਦੀ ਹੋਣੀ ਚਾਹੀਦੀ ਹੈ ਬਸ। ਬਾਕੀ ਇੱਕ ਗੱਲ ਹੋਰ ਹੈ, ਇਹ ਸਾਧ ਗੇਮ ਹੈ ਇਹ, ਬਸ ਇਹਦੇ ਬਣ ਕੇ ਰਹਿਣਾ ਪੈਂਦਾ। ਐ ਨਹੀਂ, ਚਾਹੇ ਮੁੰਡਾ ਚਾਹੇ ਕੁੜੀ ਹੈ, ਇੱਧਰ ਉੱਧਰ ਗਲਤ
ਨਜ਼ਰ। ਹਾਂ, ਆਪਦਾ ਕਿਰਦਾਰ ਸਹੀ ਰੱਖਣਾ ਪੈਂਦਾ।
ਹਾਂ, ਇਹ ਸਾਧ ਗੇਮ ਹੈ ਇਹ ਤੇ ਬਹੁਤ ਭਗਤੀ ਵਾਲੀ ਗੇਮ ਹੈ ਇਹ। ਸੋਚ ਸਮਝ ਕੇ ਚੱਲਣਾ ਪੈਂਦਾ ਹੈ ਇਹਨਾਂ 'ਚ, ਬਹੁਤ ਸਾਦਗੀ ਵਰਤਣੀ ਪੈਂਦੀ ਹੈ, ਸਿੰਪਲ ਰਹਿਣਾ ਪੈਂਦਾ ਹੈ। ਤੇ ਅੱਜ ਦੇ ਜ਼ਮਾਨੇ ਤਾਂ ਮੁੰਡੇ ਕੁੜੀਆਂ ਮੋਬਾਈਲ ਨਹੀਂ ਛੱਡਦੇ ਗੇ, ਗਰਾਊਂਡ 'ਚ ਵੀ ਰੱਖਦੇ ਆ। ਵੀ ਤੁਸੀਂ ਘੰਟਾ ਡੇਢ ਘੰਟਾ ਖੇਡਣਾ, ਓਨਾ ਟਾਈਮ ਤੱਕ ਬੰਦ ਕਰ ਦਿਓ।
ਰੱਖਿਆ ਉਹ ਘਰੇ।
ਘਰੇ ਰੱਖਿਆ ਉਹ।
ਹਾਂ, ਜਾਂ ਪਾਸੇ ਰੱਖ
ਹਾਂ, ਪਾਸੇ ਰੱਖ ਲਿਓ। ਨਾਲ ਲਿਆਉਣ ਦਾ ਮਤਲਬ ਹੀ ਨਹੀਂ ਕੋਈ।
ਨਹੀਂ ਲਿਆਉਣਾ ਮਤਲਬ।
ਹਾਂ, ਵੀ ਤੁਸੀਂ ਟੁੰਡਰਨ ਹੋਣੀ ਹੈ, ਹੋ ਹੀ ਜਾਣੀ ਹੈ ਇਹਦੇ 'ਚ ਤਾਂ।
ਹਾਂ, ਸਹੀ ਗੱਲ ਹੈ।
ਹੈਂ, ਇਹ ਤਾਂ ਕਿਤੇ ਕਿਸੇ ਦਾ ਫੋਨ ਆ ਗਿਆ, ਕਿਸੇ ਦਾ ਆ ਗਿਆ ਜਾਂ ਕੋਈ ਮੈਸੇਜ ਆ ਗਿਆ। 1.5 ਘੰਟਾ ਤੁਸੀਂ ਇੱਕ ਦਿਮਾਗ ਰੱਖ ਕੇ ਗਰਾਊਂਡ 'ਚ ਖੇਡੋ, ਦੇਖ ਗੇਮ ਬਣਦੀ ਹੈ ਕਿ ਨਹੀਂ। ਇਹ ਦਿਮਾਗ ਤਾਂ ਕਿਤੇ ਫਿਰਦਾ ਤੇ ਮੇਰੇ ਵਰਗਾ ਮਾਰ ਕੇ ਚਪੜਾ ਭੱਜ ਜਾਂਦਾ ਗਾ।
ਆ ਪੂਰਾ ਧਿਆਨ ਹਾਂ, ਧਿਆਨ ਕੇਂਦਰਿਤ
ਧਿਆਨ ਨਹੀਂ ਗਾ ਜੀ। ਹਾਂ, ਨਾ। ਜੇ ਧਿਆਨ ਹੀ ਨਹੀਂ ਕੇਂਦਰਿਤ ਹੋਣਾ ਤੇ ਫਿਰ ਕੀ ਗੇਮ ਖੇਡੂ? ਓਨਾ ਟਾਈਮ ਬੱਚੇ ਨੂੰ ਉਹ ਰੱਖਣਾ ਚਾਹੀਦਾ। ਹੁਣ ਆਹ ਅਕਾਲ ਅਕੈਡਮੀ ਵਾਲੇ ਕੁੜੀਆਂ ਆ ਰੇਸ਼ਾ ਵਾਲੀਆਂ, ਕਿੰਨਾ ਵਧੀਆ ਉਪਰਾਲਾ ਉਹਨਾਂ ਦਾ। ਇਹ ਚੀਜ਼ ਕਰਨਾ ਚਾਹੀਦਾ ਹਰੇਕ ਬੰਦੇ ਨੂੰ, ਪਤਾ ਹੈ ਕਿ ਵੀ ਪੀੜ੍ਹੀ ਨੂੰ ਬਚਾਉਣ ਵਾਸਤੇ ਨਾ ਇਹ ਉਪਰਾਲਾ ਕਰਨਾ ਚਾਹੀਦਾ।
ਖੇਡਾਂ ਵਾਲਾ ਉਪਰਾਲਾ।
ਹਾਂ।
ਚਲੋ, ਹੋਰ ਕੁਛ ਕਹਿਣਾ ਚਾਹੁੰਦੇ ਹੋ?
ਬਸ ਠੀਕ ਹੈ ਜੀ, ਧੰਨਵਾਦ।
ਚਲੋ ਠੀਕ, ਧੰਨਵਾਦ ਜੀ।